ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੈਪਟਨ ਸਾਹਿਬ, ਕਾਂਗਰਸ ਦਾ ਕੀ ਹਾਲ ਚਾਲ ਅੱਜ ਦਾ?
ਵਧੀਆ ਚੱਲ ਰਿਹਾ, ਬੜੀ ਸਾਡੀ ਤਗੜੇ ਤਰੀਕੇ ਨਾਲ ਪਾਰਟੀ ਚੱਲ ਰਹੀ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਅੱਗੇ ਨਿਕਲੇ ਹੋਏ ਹਾਂ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖ ਰਹੇ ਹੋ ਹੁਣ, ਕਿਉਂਕਿ ਪਿਛਲੇ ਦਿਨਾਂ 'ਚ ਕਾਫੀ ਟੁੱਟ-ਫੁੱਟ ਹੋਈ ਆਮ ਆਦਮੀ ਪਾਰਟੀ 'ਚ?
ਆਮ ਆਦਮੀ ਪਾਰਟੀ ਤਾਂ ਪੀਕ ਕਰ ਗਈ ਸੀ ਦੋ ਹਜ਼ਾਰ ਚੌਦਾਂ ਤੋਂ, ਸਾਰਾ ਥੱਲੇ ਹੀ ਥੱਲੇ ਕੰਮ ਹੈ, ਕੋਈ ਖਾਸ ਗੱਲ ਨਹੀਂ ਹੈ। ਔਰ ਔਰ ਜਿਹੜੀ ਇਹਨਾਂ ਨੇ ਇਹ ਲੜਾਈ ਬਣਾ ਲਈ ਹੁਣ ਪੰਜਾਬ ਔਰ ਬਾਹਰਲੇ ਪੰਜਾਬੀਆਂ ਦੀ, ਪੰਜਾਬ ਤੋਂ ਬਾਹਰ ਦੇ ਲੋਕਾਂ ਦੀ, ਉਹਦੇ ਨਾਲ ਹੋਰ ਵੀ ਉਹਨਾਂ ਦਾ ਨੁਕਸਾਨ ਹੋਇਆ। ਤਾਂ ਮੈਂ ਤਾਂ ਇਹਨੂੰ ਉਹਨਾਂ ਨੂੰ ਕੋਈ ਕੋਈ ਇਸ਼ੂ ਹੀ ਨਹੀਂ ਸਮਝਦਾ ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਅਜੇ ਵੀ ਦਾਅਵਾ ਕਰ ਰਹੀ ਹੈ ਕਿ ਸੌ ਸੀਟਾਂ ਆ ਰਹੀਆਂ ਨੇ, ਬਾਘੇ ਪੁਰਾਣੇ 'ਚ ਬੜੀ ਜ਼ਬਰਦਸਤ ਰੈਲੀ ਹੋਈ ਹੈਗੀ ਸਾਡੀ।
ਤੇ ਮਿਹਰਬਾਨੀ ਉਹਨਾਂ ਦੀ, ਸਤਾਰਾਂ ਕਿਉਂ ਦਿੱਤੀ, ਉਹ ਵੀ ਲੈ ਲਓ, ਇੱਕ ਸੌ ਸਤਾਰਾਂ ਲੈ ਲਓ। ਇਹਦਾ ਹੁਣ ਝੂਠ ਬੋਲਣ ਦੀ ਇਹਨਾਂ ਨੂੰ ਆਦਤ ਹੈ ਔਰ ਐਸੇ ਪਖੰਡ ਮਾਰਨ ਦੀ। ਉਹਨਾਂ ਨੂੰ ਵੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਹਾਲਾਤ ਮਾੜੇ ਨੇ। ਕਿ ਕੀ ਕਰ ਲਿਆ ਅਗਰ ਤੁਸੀਂ ਚਾਲੀ ਹਜ਼ਾਰ ਬੰਦਾ ਇਕੱਠਾ ਕਰ ਲਿਆ ਬਾਘੇ ਪੁਰਾਣੇ 'ਚ, ਪੂਰੇ ਪੰਜਾਬ ਉਹ ਪਟਿਆਲੇ ਤੋਂ ਟਰੱਕ ਗਏ ਨੇ, ਗੱਡੀਆਂ ਸੰਗਰੂਰ ਹੋ ਗਈਆਂ ਨੇ, ਸਰਦੂਲਗੜ੍ਹ ਹੋ ਗਈਆਂ ਨੇ, ਰੋਪੜ ਤੋਂ ਗਈਆਂ ਨੇ, ਨੰਗਲ ਤੋਂ ਗਈਆਂ ਨੇ, ਪਠਾਨਕੋਟ ਵਗੈਰਾ ਤੋਂ ਗਈਆਂ ਨੇ, ਤੇ ਇਹ ਤਾਂ ਕੋਈ ਵੀ ਕਰ ਸਕਦਾ। ਅਸੀਂ ਹੁਣ ਜਾ ਰਹੇ ਹਾਂ ਬਾਘਾ ਪੁਰਾਣਾ ਕੁਝ ਦਿਨਾਂ ਦੇ ਵਿੱਚ, ਸਿਰਫ ਮੇਰਾ ਹਲਕਾ ਹੈ ਜਿਹੜਾ ਉਹ ਕੈਪ ਹਲਕੇ ਵਿੱਚ ਕੈਪਟਨ ਹੈ ਨਾ, ਔਰ ਉਹ ਦੇਖ ਲੈਣਾ ਇੰਨੇ ਕੁ ਤਾਂ ਬੰਦੇ ਸਾਡੇ ਹੀ ਹੋ ਜਾਣੇ ਨੇ।
ਹੂੰ ਤੁਹਾਡਾ ਕੋਈ ਸਰਵੇ ਆਇਆਗਾ, ਏ ਆਈ ਸੀ ਸੀ ਦਾ ਕੋਈ ਸਰਵੇ ਹੋਵੇ ਜਾਂ ਤੁਸੀਂ ਕੋਈ ਹੋਰ ਸਰਵੇ ਕਰਵਾਏ ਹੋਣ, ਕਿਸ ਤਰ੍ਹਾਂ ਦੇ ਉਹਦੇ 'ਚ ਅਸੈਸਮੈਂਟ ਕੀ ਆ ਰਹੀ ਹੈ?
ਹੋਏਗਾ ਹੋਏਗਾ ਹੋ ਰਹੇ ਨੇ, ਹਾਲੇ ਅਸੈਸਮੈਂਟ ਨਹੀਂ ਆਈ, ਹਾਲੇ ਤਾਂ ਸਰਵੇ ਚੱਲ ਪਈਆਂ ਨੇ ਔਰ ਤਕਰੀਬਨ ਹੁਣ ਮੁੱਕ ਚੱਲੀਆਂ, ਔਰ ਉਹਨਾਂ ਨੂੰ ਲੱਗੂਗਾ ਦਸ ਬਾਰਾਂ ਦਿਨ ਜਦੋਂ ਉਹਨੂੰ ਉਹਦੀ ਐਨਾਲਿਸਿਸ ਕੱਢ ਕੇ ਭੇਜਣਗੇ ਸਾਨੂੰ।
ਕੋਈ ਗਵਰਨਮੈਂਟ ਜਿਹੜਾ ਸਰਵੇ ਕਰਾਈ ਹੈ ਉਹਦੀ ਕੋਈ ਤੁਹਾਡੇ ਕੋਲ ਫੀਡਬੈਕ ਹੋਵੇ ਕਿ ਕਾਂਗਰਸ ਕਿੱਥੇ 'ਚ ਖੜੀ ਹੈ?
ਇਹਨਾਂ ਗਵਰਨਮੈਂਟ ਵਾਲਿਆਂ ਨੇ ਇਹ ਤਾਂ ਆਪਣੇ ਤੁਹਾਨੂੰ ਪਤਾ ਹੈ, ਮੈਂ ਵੀ ਗਵਰਨਮੈਂਟ 'ਚ ਰਿਹਾ, ਉਹ ਪੁਲਿਸ ਵਾਲੇ ਉਹ ਦੱਸਦੇ ਨੇ ਜਿਹੜੀ ਤੁਸੀਂ ਸੁਣਨਾ ਚਾਹੁੰਦੇ ਹੋ, ਤਾਂ ਇਹ ਜੀ ਬਣਾਤੀ ਹੋਣੀ ਉਹਨਾਂ ਨੇ ਉਹਨਾਂ ਨੂੰ ਦੇਣ ਵਾਸਤੇ ਕਿ ਤੁਸੀਂ ਤਾਂ ਜੀ ਬਹੁਤ ਅੱਗੇ ਨਿਕਲੇ ਹੋਏ, ਪਰ ਸਾਰੀ ਦੁਨੀਆ ਨੂੰ ਪਤਾ ਹੈ, ਉਹਨਾਂ ਨੂੰ ਵੀ, ਸਰਵੇ ਵਾਲਿਆਂ ਨੂੰ ਵੀ, ਕਿ ਇਹਨਾਂ ਦਾ ਭੋਗ ਪੈ ਗਿਆ।
ਹੂੰ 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 ਇੱਕ ਸੁਣਨ 'ਚ ਆਇਆ ਕਿ ਏ ਆਈ ਸੀ ਸੀ ਦਾ ਇੱਕ ਸਰਵੇ ਆਇਆ ਜਿਹਦੇ 'ਚ ਨੰਬਰ ਇੱਕ ਆਮ ਆਦਮੀ ਪਾਰਟੀ ਦਿਖਾਈ ਗਈ ਹੈ, ਤੁਸੀਂ ਵੀ ਨੇੜੇ ਤੇੜੇ ਹੋ, ਫਿਰ ਅਕਾਲੀ ਦਲ ਤੀਜੇ ਨੰਬਰ ਦੇ ਉੱਤੇ ਹੈ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਬਿਲਕੁਲ ਗਲਤ ਬਾਤ ਹੈ। No, there is no such survey, ਹਾਲੇ ਕੰਪਲੀਸ਼ਨ ਕਿਤੇ ਵੀ ਨਹੀਂ ਹੋਈ। ਤੁਸੀਂ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਹਫਿੰਗਟਨ ਪੋਸਟ ਵਾਲੀ ਸੀ ਸੀ ਵੋਟਰ ਵਗੈਰਾ ਥੀਜ਼, ਉਹ ਤਾਂ ਬਿਲਕੁਲ ਫਰਾਡ ਫਰਾਡ ਸੁਜੈਸ਼ਨ ਸੀ, ਕੋਈ ਵੀ ਨਹੀਂ ਹੈ। ਜੋ ਸਾਨੂੰ ਪਤਾ ਲੱਗਿਆ, ਜੋ ਜੋ ਕਿ ਜਿਹੜੀ ਇੱਕ ਸਰਵੇ ਰਿਪੋਰਟ ਜੋ ਪਬਲਿਕ ਹੋਈ ਹੈ, ਸਾਨੂੰ ਪੰਜਾਹ ਪਰਸੈਂਟ ਇਕਵੰਜਾ ਪਰਸੈਂਟ ਦੱਸਦੇ ਨੇ, ਇਕੱਤੀ ਪਰਸੈਂਟ ਦੱਸਦੇ ਨੇ ਆਮ ਆਦਮੀ ਪਾਰਟੀ, ਔਰ ਬਾਕੀ ਵੀਹ ਦੇ ਕਰੀਬ ਅਕਾਲੀਆਂ ਨੂੰ। ਹੁਣ ਇਹ ਮੈਂ ਨਹੀਂ ਦੱਸਣ ਲੱਗਿਆ ਤੁਹਾਨੂੰ ਕਿਹਦੀ ਸਰਵੇ ਹੈ, ਲੇਕਿਨ ਹੈ survey which has come out.
ਹੂੰ ਚੌਥਾ ਫਰੰਟ ਆ ਰਿਹਾ ਹੈਗਾ, ਤੁਹਾਨੂੰ ਲੱਗਦਾ ਨਹੀਂ ਜਿਹੜੀ ਐਂਟੀ ਇਨਕੰਬੈਂਸੀ ਵੋਟ ਆ ਜਿਹਦਾ ਤੁਹਾਨੂੰ ਫਾਇਦਾ ਮਿਲਣਾ ਸੀਗਾ ਉਹਦਾ ਤੁਹਾਨੂੰ ਨੁਕਸਾਨ ਹੋਊ ਜਿੰਨੇ ਜ਼ਿਆਦਾ ਫਰੰਟ ਬਣਨਗੇ?
ਕਿਉਂ ਨੁਕਸਾਨ ਹੋ? ਸਾਰੇ ਤਾਂ ਅਕਾਲੀਆਂ ਦੀ ਵੋਟ ਤੋੜਨ ਵਾਲੇ ਬੰਦੇ ਨੇ। ਉਹ ਤੇ ਦੱਸੋ ਮੈਨੂੰ ਕਿਹੜਾ ਕਾਂਗਰਸ ਤੋੜਨ ਵਾਲਾ ਬੰਦਾ ਹੈ?
ਬੈਂਸ ਬਰਾਦਰ ਕਾਂਗਰਸ ਤੋੜ ਸਕਦੇ ਨੇ ਜਾਂ ਤੁਹਾਡਾ ਪ੍ਰਗਟ ਕਾਂਗਰਸ ਤੋੜ ਸਕਦਾ ਹੈ ਹੀ ਸਾਰੇ ਅਕਾਲੀ ਦਲ ਵਾਲੇ ਉਹਨਾਂ ਦੇ ਨਾਲ ਔਰ ਛੋਟੇਪੁਰ ਜੀ ਨਾਲ ਅਗਰ ਇਕੱਠੇ ਹੋ ਜਾਣ, ਉਹਦਾ ਅਕਾਲੀ ਤੋੜਨਗੇ, ਕਾਂਗਰਸ ਨੂੰ ਤਾਂ ਕੋਈ ਨੁਕਸਾਨ ਨਹੀਂ।
ਹੂੰ ਹੂੰ ਪਰ ਆਮ ਤੌਰ ਦੇ ਉੱਤੇ ਜਦੋਂ ਆਪੋਜੀਸ਼ਨ ਵੰਡੀ ਜਾਂਦੀ ਹੈਗੀ, ਇੱਕ ਤਾਂ ਤੁਸੀਂ ਅਲਟਰਨੇਟਿਵ ਸੀ, ਪੰਜਾਬ ਦੇ ਲੋਕ ਮੰਨ ਰਹੇ ਸੀ ਕਾਂਗਰਸ ਅਲਟਰਨੇਟਿਵ ਆ, ਫਿਰ ਆਮ ਆਦਮੀ ਆ ਗਈ, ਹੁਣ ਚੌਥਾ ਫਰੰਟ ਆ ਗਿਆ, ਤੁਹਾਨੂੰ ਲੱਗਦਾ ਨਹੀਂ ਜਿਹੜੀ ਐਂਟੀ ਇਨਕੰਬੈਂਸੀ ਵੋਟ ਹੈਗੀ ਉਹ ਵੰਡੀ ਜਾਊਗੀ, ਉਹਦਾ ਨੁਕਸਾਨ ਕਾਂਗਰਸ ਨੂੰ ਹੋਊਗਾ?
ਨਹੀਂ, ਬਿਲਕੁਲ ਨਹੀਂ ਹੋਊਗਾ। ਜੈਸੇ ਹੁਣ ਫਰਜ਼ ਕਰੋ ਜਿਹੜੇ ਅਕਾਲੀਆਂ ਤੋਂ ਟੁੱਟਣਗੇ ਜਦ ਅਨਾਉਂਸਮੈਂਟ ਹੋਣੀ ਹੈ, ਉਹ ਬੰਦਿਆਂ ਨੇ ਸਾਰਿਆਂ ਨੇ ਜਾਣੇ ਜਾਣਾ ਸੀਗਾ ਕੇਜਰੀਵਾਲ ਵੱਲ, ਆਮ ਆਦਮੀ ਵੱਲ। ਹੁਣ ਆਮ ਆਦਮੀ ਦੋ ਹੋ ਗਏ, ਇੱਕ ਪੰਜਾਬੀ, ਇੱਕ ਨਾਨ ਪੰਜਾਬੀ। ਹੁਣ ਜਿਹੜੇ ਟੁੱਟਣਗੇ ਉਹ ਜਾਣਗੇ ਪੰਜਾਬੀਆਂ ਵੱਲ, ਨੁਕਸਾਨ ਤਾਂ ਕੇਜਰੀਵਾਲ ਦਾ ਹੋਇਆ ਨਾ।
ਹੂੰ ਹੂੰ
ਸੋ ਦਿਸ ਸਾਨੂੰ ਸਾਨੂੰ ਤਾਂ ਕੋਈ ਨੁਕਸਾਨ ਨਹੀਂ, ਉਹਨਾਂ ਦੀ ਆਪਸ ਆਪੋਜੀਸ਼ਨ ਦੀ ਟੱਕਰ ਹੈ।
ਜਦੋਂ ਦਿੱਲੀ ਵਰਸਸ ਪੰਜਾਬ ਆਉਂਦਾ, ਪੰਜਾਬੀ ਵਰਸਸ ਨਾਨ ਪੰਜਾਬੀ ਆਉਂਦਾ, ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਤੁਹਾਡੀ ਲੀਡਰਸ਼ਿਪ ਵੀ ਤਾਂ ਚਾਹੇ ਆਸ਼ਾ ਕੁਮਾਰੀ ਜੀ ਨੇ, ਚਾਹੇ ਹੋਰ ਤੁਹਾਡੀ leadership, ਉਹ ਵੀ ਦਿੱਲੀ ਤੋਂ ਹੀ ਆਉਂਦੀ ਹੈਗੀ।
What is that got to do with ਆਸ਼ਾ ਕੁਮਾਰੀ ਜੀ, ਰਾਹੁਲ ਜੀ, ਸਾਡੇ ਪਾਰਟੀ ਹੈ, we are all India party. ਸਾਡੇ ਹਰ ਸੂਬੇ ਦੇ ਵਿੱਚ ਸਾਡੀ ਆਰਗੇਨਾਈਜੇਸ਼ਨਸ ਨੇ, ਉਹ ਚਲਾਉਂਦੇ ਨੇ ਆਰਗੇਨਾਈਜੇਸ਼ਨ ਸੂਬੇ ਵਾਲੇ ਸੂਬੇ ਵਾਲੇ। ਜੈਸੇ ਮੈਂ ਚਲਾਉਂਦਾ ਪੰਜਾਬ ਨੂੰ, ਉਹ ਜਿਹੜੀ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਹੈ ਮੈਂ ਉਹਨਾਂ ਨਾਲ ਕਰਾਂਗਾ, ਪਰ ਸੋਨੀਆ ਜੀ ਜਾਂ ਰਾਹੁਲ ਜੀ ਜਾਂ ਆਸ਼ਾ ਕੁਮਾਰੀ ਜੀ ਉਰੇ ਆ ਕੇ ਲੜਨਾ ਤਾਂ ਨਹੀਂ ਚਾਹੁੰਦੇ ਪੰਜਾਬ, ਇਹਦਾ ਲੜਨਾ ਚਾਹੁੰਦਾ ਇਹ ਜਿਹੜਾ ਕੇਜਰੀਵਾਲ ਹੈ।
ਹੂੰ ਹੂੰ ਪਰ ਉਹਨੇ ਕਹਿ ਤਾ ਕੇਜਰੀਵਾਲ, ਸੰਜੇ ਸਿੰਘ ਨੇ ਕਿਹਾ ਕਿ ਕੇਜਰੀਵਾਲ ਕਦੇ ਵੀ ਪੰਜਾਬ ਦੇ ਚੀਫ ਮਿਨਿਸਟਰ ਨਹੀਂ ਬਣਨਗੇ।
ਇੰਨਾ ਫਰਕ ਹੈ ਨਾ। ਉਹ ਤਾਂ ਕੀ ਕਿ ਆਪ ਕਹੇ ਨਾ, ਆਪ ਕਿਉਂ ਨਹੀਂ ਬੋਲਦਾ? ਹੋਰਾਂ ਤੋਂ ਕਹਾਉਂਦਾ, ਇਧਰੋਂ ਕਹਾ ਤਾਂ ਵੀਰ ਉਸ ਤੋਂ ਖਹਿੜੇ ਤੋਂ ਸਟੇਟਮੈਂਟ ਦਵਾਤੀ, ਉਧਰੋਂ ਸੰਜੇ ਸਿੰਘ ਤੋਂ ਕਹਾ, ਕੇਜਰੀਵਾਲ ਬੋਲੇ ਜਰਾ।
ਹੂੰ ਹੂੰ ਇੱਕ ਵੱਡਾ ਐਲੀਗੇਸ਼ਨ ਇਹ ਲੱਗਦਾ ਗਾ ਕਿ ਅਕਾਲੀ ਤੇ ਕਾਂਗਰਸੀ ਰਲੇ ਹੋਏ ਨੇਗੇ, ਤੁਹਾਨੂੰ ਲੱਗਦਾ ਨਹੀਂ ਇਹ ਡੈਮੇਜ ਕਰ ਰਿਹਾ ਹੈਗਾ ਕਾਂਗਰਸ ਨੂੰ?
ਇਹ ਤਾਂ ਹੁਣ ਉਹ ਬਣਾਉਂਦੇ ਨੇ ਜਿਨ੍ਹਾਂ ਨੂੰ ਸੂਟ ਕਰਦੀ ਹੈ ਗੱਲ, ਔਰ ਕਿਹਨੂੰ ਸੂਟ ਕਰਦੀ ਹੈ? ਆਪ ਰੋਜ਼ ਬੋਲੀ ਜਾਂਦੇ ਨੇ ਕਿ ਅਕਾਲੀ, ਤੁਸੀਂ ਤੁਸੀਂ ਆ ਕੇ ਦੇਖਿਆ ਵੀ ਹੈ ਕਦੇ ਮੈਨੂੰ ਮਿਲਿਆ ਕੋਈ ਆਪ ਵਾਲਾ, ਕਦੇ ਬਾਦਲ ਨੂੰ ਮਿਲਿਆ ਜਾਂ ਸਾਨੂੰ ਇਕੱਠੇ ਦੇਖਿਆ ਕਿਤੇ? ਮੇਰਾ ਖਿਆਲ ਦਸ ਸਾਲਾਂ ਦੇ ਵਿੱਚ ਮੈਂ ਬਾਦਲ ਨੂੰ ਇੱਕ ਵਾਰ ਮਿਲਿਆ ਜਦ ਇਹਦੀ ਵਾਈਫ ਗੁਜ਼ਰ ਗਈ, ਮੈਂ ਉਹਦੇ ਪਿੰਡ ਗਿਆ ਸੀ। ਔਰ ਸੁਖਬੀਰ ਬਾਦਲ ਨੂੰ ਔਰ ਮਜੀਠੇ ਨੂੰ ਇੱਕ ਵਾਰ ਮਿਲਿਆ ਜਦੋਂ ਵਿਆਹ 'ਚ ਕਿਤੇ ਮਿਲ ਗਏ ਸੀ। Is that meeting politically?
ਹੂੰ ਹੂੰ
ਉਹ ਇਹ ਤਾਂ ਇਹ ਤਾਂ ਹੁਣ ਕਹਿਣ ਦੀਆਂ ਗੱਲਾਂ ਨੇ।
ਇਹ ਕਿਹਾ ਜਾਂਦਾ ਕਿ ਦੋਸਤੀ ਹੈ, ਜਿਵੇਂ ਉਹ ਐਲੀਗੇਸ਼ਨ ਲਾ ਦਿੰਦੇ ਨੇ ਕਿ ਮਜੀਠੀਆ ਨੂੰ ਮਜੀਠੀਆ ਦੇ ਪਿਤਾ ਜੀ ਨਾਲ ਤੁਹਾਡੀ ਦੋਸਤੀ ਸੀਗੀ ਇਸ ਕਰ।
ਕਿਹਦੇ ਨਾਲ ਦੋਸਤੀ ਹੈ ਮੇਰੀ? ਮੇਰੀ ਮਜੀਠੇ ਦੇ ਪਿਤਾ ਜੀ ਨਾਲ ਕੋਈ ਦੋਸਤੀ ਨਹੀਂ ਸੀ, ਇਹਦੇ ਦਾਦਾ ਜੀ ਨਾਲ ਸਾਡੇ ਮੇਰੇ ਫਾਦਰ ਦੀ ਦੋਸਤੀ ਸੀ।
ਅੱਛਾ ਜੀ।
ਉਹਨਾਂ ਦੇ ਉਹਨਾਂ ਦੇ ਦਾਦਾ ਜੀ ਸਰ ਸੁੰਦਰ ਸਿੰਘ ਨਾਲ ਮੇਰੇ ਪੜਦਾਦਾ ਜੀ ਜਾਣਦੇ ਸੀ, ਉਹ ਉਹ ਸਾਡੀਆਂ ਗੱਲਾਂ ਹੋ ਸਕਦੀਆਂ ਸੀ।
ਹੂੰ ਹੂੰ
ਲੇਕਿਨ ਇਹਦੇ ਪਿਤਾ ਜੀ ਤਾਂ ਮੇਰੇ ਤੋਂ ਬੜੇ ਸੀਨੀਅਰ ਸੀ ਸਕੂਲ 'ਚ, ਮੇਰਾ ਕੋਈ ਉਹਨਾਂ ਨਾਲ ਕੋਈ ਕਨੈਕਸ਼ਨ ਨਹੀਂ ਸੀ।
ਕੋਈ ਰੈਫਰੈਂਸ ਇਹ ਚੱਕ ਲਿਆ ਜਾਂਦਾ ਕਿ ਕਿਉਂਕਿ ਤੁਸੀਂ ਉਦੋਂ ਕਿਹਾ ਸੀਗਾ ਕਿ ਇਹਦੀ ਸੀਬੀਆਈ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਇੱਥੋਂ ਦੀਆਂ ਏਜੰਸੀਆਂ ਕਰਨ।
ਮੈਂ ਕਹਿੰਦਾ ਸੀ ਵੀ ਅੱਜ ਵੀ ਮੈਂ ਕਹਿੰਦਾ ਸੀਬੀਆਈ ਇਨਕੁਆਇਰੀ ਨਹੀਂ ਹੋਣੀ ਚਾਹੀਦੀ। ਦੇਖੋ, ਸੀਬੀਆਈ ਇਨਕੁਆਇਰੀ ਦਾ ਮਤਲਬ ਸੱਤ ਅੱਠ ਸਾਲ ਦੀ ਡਿਲੇ। ਉਹ ਇਨਵੈਸਟੀਗੇਸ਼ਨ ਤੇ ਪਹੁੰਚ ਗਈ ਜਿਹੜੀ ਜਲ ਉਦੋਂ ਚੱਲ ਰਹੀ ਸੀ, ਇਹ ਭੋਲਾ ਦੀ ਇਹ ਡਰੱਗ ਐਡਿਕਸ਼ਨ ਵਾਲੀ ਗੱਲ। ਔਰ ਚਾਰ ਨੈਸ਼ਨਲ ਏਜੰਸੀਜ਼, ਤੁਹਾਡੀ ਇਨਫੋਰਸਮੈਂਟ ਡਾਇਰੈਕਟੋਰੇਟ, ਤੁਹਾਡਾ ਇਨਕਮ ਟੈਕਸ, ਤੁਹਾਡਾ ਰੈਵਨਿਊ ਇੰਟੈਲੀਜੈਂਸ ਐਂਡ ਤੁਹਾਡਾ ਨਾਰਕੋਟਿਕਸ ਬਿਊਰੋ, ਉਸ ਇਨਵੈਸਟੀਗੇਸ਼ਨ ਦਾ ਪਏ ਹੋਏ ਨੇ। ਤਾਂ ਸੀਬੀਆਈ ਨੇ ਕੀ ਕੋਈ ਕੋਈ ਹੋਰ ਕੋਈ ਕੁਛ ਗੱਲ ਕੱਢ ਲੈਣੀ ਸੀ? ਸਾਰੇ ਉਹ ਏਜੰਸੀ ਜਿਹੜੀ ਉਹਨਾਂ ਦੀ ਮਦਦ ਕਰਦੀ, ਹੁਣ ਇਹਨਾਂ ਦੀ ਮਦਦ ਕਰ ਰਹੀ ਹੈ। ਉਹ ਗੱਲਾਂ ਤਾਂ ਨਿਕਲ ਗਈਆਂ। ਮੈਨੂੰ ਤਾਂ ਸਿਰਫ ਇੱਕ ਰੋਸ ਹੈ ਕਿ ਡੇਢ ਸਾਲ ਤੋਂ ਬੰਦ ਕਿਉਂ ਪਿਆ?
ਹੂੰ ਹੂੰ
ਕਿੰਨਾ ਇਹ ਗਵਰਨਮੈਂਟ ਆਫ ਇੰਡੀਆ ਇਹਨਾਂ ਨੂੰ ਇਹ ਇਨਵੈਸਟੀਗੇਸ਼ਨ ਨੂੰ ਅੱਗੇ ਨਹੀਂ ਵਧਣ ਦਿੰਦੇ, ਕਿਉਂ?
ਹੂੰ ਹੂੰ
ਇਨਕਮ ਟੈਕਸ ਔਰ ਈਡੀ ਜੈਟਲੀ ਦਾ ਅਧੀਨ ਹੈ, ਜੈਟਲੀ ਦੇ ਅਧੀਨ ਹੈ, ਉਹਦੇ ਮਿਨਿਸਟਰੀ ਦੇ, ਉਹ ਹੋਣ ਨਹੀਂ ਦਿੰਦਾ ਅੱਗੇ।
ਕਿਉਂ ਨਹੀਂ ਵਧ ਕਿਉਂ ਨਹੀਂ ਵਧਣ ਦੇ ਰਹੀ, ਤੁਹਾਨੂੰ ਕੀ ਲੱਗਦਾ? ਹੂੰ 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 ਹੂੰ
ਔਰ ਇਹ ਬੰਦ ਕੀਤੀ ਹੈ ਕਿਉਂਕਿ ਉਹਨਾਂ ਨੂੰ ਸਿਆਸੀ ਤੌਰ ਤੇ ਸੂਟ ਨਹੀਂ ਕਰਦੀ।
ਹੂੰ ਹੂੰ ਤੁਹਾਨੂੰ ਲੱਗਦਾ ਅੰਡਰਸਟੈਂਡਿੰਗ ਆ ਅਕਾਲੀ ਦਲ ਤੇ ਵੀ?
ਇਹੀ ਹੈ ਹੰਡਰਡ ਪਰਸੈਂਟ। ਉਹਦਾ ਹੀ ਇਕੱਠੇ ਹੈ ਇਕੱਠੇ ਔਰ ਆਪਣੀ ਇਲੈਕਸ਼ਨ ਜਿਹੜੀ ਇਕੱਠੇ ਲੜਨੀ ਉਹਨਾਂ ਨੇ, ਉਹਦੇ ਵਿੱਚ ਨੁਕਸਾਨ ਹੋਣਾ ਅਗਰ ਇਹ ਇਨਵੈਸਟੀਗੇਸ਼ਨ ਚੱਲੇ ਤਾਂ ਚੁੱਪ ਕਰਾਤੀ।
ਹੂੰ ਹੂੰ ਪੰਜਾਬ 'ਚ ਨਸ਼ੇ ਲਈ ਸਭ ਤੋਂ ਵੱਧ ਜ਼ਿੰਮੇਵਾਰ ਤੁਸੀਂ ਕਿਹਨੂੰ ਮੰਨਦੇ ਹੋ ਕਿ ਅਗਰ ਪੰਜਾਬ 'ਚ ਨਸ਼ਾ ਆਇਆ ਪਿਛਲੇ ਪੰਜ ਸਾਲਾਂ 'ਚ, ਹਾਲਾਂਕਿ ਤੁਹਾਡੀ ਸਰਕਾਰ ਤੇ ਵੀ ਸਵਾਲ ਉੱਠਦੇ ਰਹੇ ਨੇ, ਪਰ ਦਸ ਸਾਲਾਂ ਦੇ ਅੰਦਰ ਜੋ ਨਸ਼ਾ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਆਗਾ, ਅਗਰ ਤੁਸੀਂ ਜ਼ਿੰਮੇਵਾਰੀ?
ਅਕਾਲੀ ਅੱਜ ਜਦ ਜਦ ਪੁਰਾਣੇ ਜ਼ਮਾਨੇ 'ਚ ਅਫੀਮ ਕੋਈ ਖਰੀਦਣਾ ਚਾਹੁੰਦਾ ਸੀ, ਉਹ ਕਹਿੰਦੇ ਸੀ ਕਿ ਤਲਵੰਡੀ ਦੇ ਦਿਓ, ਕਿਉਂਕਿ ਉਹ ਜਗਦੇਵ ਸਿੰਘ ਤਲਵੰਡੀ ਦਾ ਨਾਮ ਆਉਂਦਾ ਸੀ ਜਥੇਦਾਰ ਦਾ, ਕਿ ਉਹ ਬੰਦਾ ਕਰਾਉਂਦਾ ਇਹ ਗੱਲ ਨੂੰ। ਹੁਣ ਜਦੋਂ ਕੋਈ ਭੁੱਕੀ ਕੀ ਮੰਗਦਾ, ਚਿੱਟਾ ਮੰਗਦਾ, ਉਹ ਕਹਿੰਦੇ ਮਜੀਠਾ ਦੇ ਦਿਓ। ਤਾਂ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਕੌਣ ਕਰਾ ਰਿਹਾ, ਕੌਣ ਨਹੀਂ ਕਰਾ ਰਿਹਾ।
ਹੂੰ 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 ਪੰਜਾਬ ਦੇ ਅੰਦਰ ਕਿਸਾਨ ਖੁਦਕੁਸ਼ੀਆਂ ਬਹੁਤ ਵੱਡਾ ਮੁੱਦਾ ਹੈਗਾ। ਤੁਸੀਂ ਕਿਹਾ ਸੀਗਾ ਕਿ ਕਿਸਾਨ ਖੁਦਕੁਸ਼ੀਆਂ ਕਰਨੋਂ ਹਟ ਜਾਣ ਜਦੋਂ ਅਸੀਂ ਆਵਾਂਗੇ। ਤੁਹਾਡੀ ਸਰਕਾਰ ਕੇਂਦਰ 'ਚ ਰਹੀ, ਹੁਣ ਆਮ ਆਦਮੀ ਪਾਰਟੀ ਦਾ ਕਿਸਾਨ ਮੈਨੀਫੈਸਟੋ ਹੈ, ਉਹਨਾਂ ਨੇ ਕਿਹਾ ਸਵਾਮੀਨਾਥਨ ਕਮਿਸ਼ਨ ਅਸੀਂ ਲਾਗੂ ਕਰਾਂਗੇ। ਕਿਉਂ ਨਹੀਂ ਕਾਂਗਰਸ ਨੇ ਸਵਾਮੀਨਾਥਨ ਕਮਿਸ਼ਨ ਖੁਦ ਆਪ ਬਿਠਾਇਆ ਸੀ, ਉਹਦੇ ਬਾਵਜੂਦ ਸਵਾਮੀਨਾਥਨ ਕਮਿਸ਼ਨ ਲਾਗੂ ਕੀਤਾ?
ਦੇਖੋ, ਐਟ ਨੈਸ਼ਨਲ ਲੈਵਲ ਜਿਹੜੀ ਫੈਸਲੇ ਹੁੰਦੇ ਨੇ, there I cannot speak ਕਿ ਡਾਕਟਰ ਮਨਮੋਹਨ ਸਿੰਘ ਨੇ ਕੀ ਇਹ ਸਵਾਲ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਲੇਕਿਨ ਸਵਾਮੀਨਾਥਨ ਕਮਿਸ਼ਨ ਯੈਸ ਕਿਸਾਨਾਂ ਦੇ ਹੱਕ 'ਚ ਹੈ। ਸਵਾਮੀਨਾਥਨ ਬੜੇ ਮਾਹਰ ਰਹੇ ਨੇ ਐਂਡ I think certainly ਅਗਰ ਅਗਰ ਇਹ ਸਾਡੀ ਗਵਰਨਮੈਂਟ ਆਏਗੀ, ਅਸੀਂ ਇਹਨੂੰ ਲਾਗੂ ਕਰਾਂਗੇ। ਸਾਡੇ ਜਦੋਂ ਅਸੀਂ ਪਿਛਲੀ ਵਾਰ ਗਵਰਨਮੈਂਟ ਸੀ, ਉਦੋਂ ਰਿਪੋਰਟ ਨਹੀਂ ਆਈ ਸੀ, ਹੁਣ ਆਈ ਹੋਈ ਹੈ।
ਹੂੰ ਹੂੰ
We will take it into consideration.
ਸੁਣਿਆ ਇੱਕ ਵੱਡੀ ਰੈਲੀ ਆਉਣ ਵਾਲੇ ਦਿਨਾਂ 'ਚ ਤੁਸੀਂ ਮੋਗਾ 'ਚ ਕਰਨ ਜਾ ਰਹੇ ਹੋ, ਕੀ ਪਲੈਨਿੰਗ ਹੈ ਇਹਦੀ, ਕਿਸ ਤਰ੍ਹਾਂ, ਕਿੱਥੇ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ?
ਹਾਂ, ਅਸੀਂ ਕਰ ਰਹੇ ਹਾਂ ਨਥਿੰਗ। ਜੈਸੇ ਨੌ ਨੌ ਹੁਣ ਅਸੀਂ ਚੌਵੀ ਤਰੀਕ ਨੂੰ ਹਰ ਹਲਕੇ ਦੇ ਵਿੱਚ ਦਸ ਮੀਟਿੰਗਾਂ ਹੋਣਗੀਆਂ, ਤੋਂ ਚਾਰ ਸੌ ਚੌਦਾਂ ਸੌ ਚਾਰ ਮੀਟਿੰਗਾਂ ਟੋਟਲ ਪੰਜਾਬ 'ਚ ਅਸੀਂ ਕੀਤੀਆਂ ਨੇ। ਉਹ ਜਦ ਮੁੱਕੂਗੀ, ਅਸੀਂ ਕਰਾਂਗੇ ਫਿਰ ਇੱਕ ਬਹੁਤ ਵੱਡੀ ਰੈਲੀ। ਉਹ ਤੋਂ ਬਾਅਦ ਅਸੀਂ ਫਿਰ ਘਰਾਂ 'ਚ ਵੜ ਜਾਂਗੇ, ਕਾਂਗਰਸ ਘਰ ਘਰ ਵਿੱਚ, ਤੇ ਉਹ ਉਹ ਕਰਕੇ ਉਦੋਂ ਤਾਂ ਇਲੈਕਸ਼ਨ ਆ ਜਾਣੀਆਂ, ਫਿਰ ਅਸੀਂ ਪਾਰਲੀਮੈਂਟ ਅਸੈਂਬਲੀ ਇਲੈਕਸ਼ਨਾਂ ਸਾਡੀਆਂ ਸ਼ੁਰੂ ਹੋ ਜਾਣੀਆਂ ਨੇ। ਜਲਸੇ ਜੁਲਸੇ ਜਿਹੜੇ ਆਮ ਕਰਦੇ ਹਾਂ।
ਜਗੀਰ ਕੌਰ ਨੇ ਅੱਜ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਹੈਗੀ ਹੁਣ ਦੋ ਤਿੰਨ ਘੰਟੇ ਪਹਿਲਾਂ ਜਗੀਰ ਕੌਰ ਨੇ, ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਵੋਟ ਦੇਣ ਦਾ ਮਤਲਬ ਆ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਉਣੀ, ਕਿਉਂਕਿ ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਗੋਲੀਆਂ ਚਲਾਈਆਂ ਸੀ, ਇਸ ਕਰਕੇ ਅਗਰ ਕੋਈ ਕਾਂਗਰਸ ਨੂੰ ਵੋਟ ਦੇਊਗਾ ਤੇ ਅਕਾਲ ਤਖਤ ਤੇ ਗੋਲੀ ਚਲਾਊਗਾ।
ਕਿਹਨੇ? ਹਾਂ,
ਬਹੁਤ ਵੱਡੀ ਸਟੇਟਮੈਂਟ ਕਾਂਗਰਸ ਪਾਰਟੀ ਦੇ ਖਿਲਾਫ।
ਤੇ ਇਹ ਜਗੀਰ ਕੌਰ ਹੋਈ ਨਹੀਂ ਜਿਹਨੇ ਆਪਣੀ ਬੇਟੀ ਦਾ ਕਤਲ ਕੀਤਾ ਸੀ? ਇਹ ਅੰਦਰ ਅੰਦਰ ਰਹੀ ਹੈ, ਪਤਾ ਨਹੀਂ ਲੜ ਸਕਦੀ ਹੈ ਜਾਂ ਨਹੀਂ, ਕੋਰਟ ਕੇਸ ਚੱਲਿਆ। ਜਦ ਇਹਨੂੰ ਇਹ ਤਾਂ ਮੁਜਰਮ ਹੈ, ਇਹ ਜਿਹੇ ਤਾਂ ਸਾਰੇ ਮੁਜਰਮ ਭਰੇ ਹੋਏ ਨੇ। ਇੱਕ ਇਹ ਇੱਕ ਵਿਰਸਾ ਸਿੰਘ ਵਲਟੋਹਾ, ਪਤਾ ਨਹੀਂ ਕਹਿੰਦਾ ਮੈਂ ਅਤਵਾਦ ਦੇ ਵਿੱਚ ਬੜੇ ਉਹਦੇ ਬੰਦੇ, ਮੇਰੇ ਖਿਆਲ ਸੱਤ ਇਹ ਕੈਦ ਕੱਟ ਕੇ ਆਇਆ ਨਾ, ਛੇ ਸੱਤ ਬੰਦੇ ਮਾਰੇ ਸੀ। ਫਿਰ ਇਹ ਕਹਿੰਦੇ I I have been a terrorist, I am a terrorist, I will always remain a terrorist. ਇਹ ਜਿਹੇ ਬੰਦੇ ਤਾਂ ਇੱਥੇ ਭਰੇ ਹੋਏ ਨੇ, ਸਾਡੇ ਤੇ ਕੀ ਉਂਗਲ ਉਠਾ ਰਹੇ ਨੇ? ਕੌਣ ਕਹਿੰਦਾ ਕਿ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਉਣੀ ਚੰਗੀ ਸੀ? ਮੈਂ ਤਾਂ ਉੱਥੋਂ ਅਸਤੀਫਾ ਦੇ ਕੇ ਨਿਕਲਿਆ।
ਸਾਰੇ ਨਿਕਲ ਕੇ ਅਸੀਂ, ਮੈਂ ਤਾਂ ਪਾਰਟੀ ਛੱਡਤੀ ਸੀ, ਚੌਦਾਂ ਸਾਲ ਬਾਹਰ ਰਿਹਾ ਉਸੇ ਉਸੇ ਇਸ਼ੂ ਦੇ ਉੱਪਰ। ਸੋ ਇਹ ਕੋਈ ਇਸ ਗੱਲ ਦੇ ਦੇ ਵਿੱਚ ਇਹ ਇਹ ਤਾਂ ਹੁਣ ਬਣਾਉਣ ਗੱਲਾਂ ਬਣਾਉਂਦੀ ਹੈ ਇਹ ਜਗੀਰ ਕੌਰ ਦੀ ਗੱਲ। ਸਾਰੇ ਸਾਰੇ ਲੋਕ ਇਹਦੇ ਉਲਟ ਨੇ ਜਿਹੜੀ ਗੱਲ ਹੋਈ ਹੈ ਬਲੂ ਸਟਾਰ ਦੇ ਅਗੇਂਸਟ, ਔਰ ਮੈਂ ਉਹਦੇ ਮੈਂ ਉਹਦੇ ਤੇ ਅਸਤੀਫਾ ਦਿੱਤਾ ਔਰ ਮੈਂ ਮੇਰੀ ਸੋਚ ਵੀ ਅੱਜ ਉਹੀ ਹੈ ਜਿਹੜੀ ਉਦੋਂ ਸੀ।
ਤੁਹਾਨੂੰ ਲੱਗਦਾ ਚੁਰਾਸੀ ਦਾ ਭੂਤ ਕਾਂਗਰਸ ਦਾ ਖਹਿੜਾ ਨਹੀਂ ਛੱਡ ਰਿਹਾ? ਅਗਰ ਅਕਾਲੀ ਦਲ ਆਉਣ ਵਾਲੇ ਦਿਨਾਂ 'ਚ ਆਪਣੀ ਕੰਪੇਨ ਇਸ ਇਸ਼ੂ ਤੇ ਫੋਕਸ ਕਰ ਦਿੰਦਾਗਾ ਤੇ ਕਾਂਗਰਸ ਨੂੰ ਇਹਦਾ ਨੁਕਸਾਨ ਹੋਊਗਾ?
ਦੇਖੋ, ਗੱਲਾਂ ਇਤਿਹਾਸ ਦੇ ਵਿੱਚ ਬਹੁਤ ਹੋ ਜਾਂਦੀਆਂ ਨੇ। ਸਿੱਖ ਇਤਿਹਾਸ ਬਹੁਤ ਚੀਜ਼ਾਂ ਨਾਲ ਭਰਿਆ ਹੋਇਆ ਹੈ। ਸਾਡਾ ਘੱਲੂਘਾਰੇ ਭਰੇ ਹੋਏ ਨੇ, ਸਾਡੇ ਗੁਰਦੁਆਰਾ ਲਹਿਰ ਚੱਲੀ ਹੋਈ ਹੈ, ਸਾਡੇ ਨਨਕਾਣਾ ਸਾਹਿਬ ਦਾ ਮੋਰਚਾ, ਸਾਡਾ ਜੈਤੋ ਦਾ ਮੋਰਚਾ, ਗੁਰੂ ਕਾ ਬਾਗ ਕਾ ਮੋਰਚਾ, ਇਹ ਸਾਰੇ ਇਤਿਹਾਸ ਦਾ ਹਿੱਸਾ ਬਣ ਗਏ। ਤੁਹਾਡਾ ਖਿਆਲ ਕੋਈ ਸਿੱਖ ਭੁੱਲਣ ਲੱਗਿਆ ਕਿ ਸਾਡੇ ਗੋਲੀ ਜਿਹੜੇ ਬਲੂ ਸਟਾਰ ਕਦੇ ਵੀ ਨਹੀਂ ਭੁੱਲਣਗੇ? ਉਹ ਵੀ ਇਤਿਹਾਸ ਦਾ ਹਿੱਸਾ ਹੋ ਗਿਆ ਹੁਣ।
ਹੂੰ ਹੂੰ
ਸੋ ਇਹ ਗੱਲਾਂ ਤਾਂ ਸਾਨੂੰ ਐਕਸੈਪਟ ਕਰਕੇ ਚੱਲਣੀਆਂ ਪੈਣਗੀਆਂ।
ਹੂੰ ਹੂੰ
ਲੇਕਿਨ ਇਹ ਵੀ ਦੇਖੋ ਇਹ ਕੀ ਕਰ ਰਹੇ ਨੇ, ਕਿੰਨੀ ਬੇਅਦਬੀ ਗੁਰਦੁਆਰੇ ਸਾਹਿਬ ਦੀ ਹੋ ਗਈ। ਹੁਣ ਸਿੱਖੀ ਦਾ ਪ੍ਰਚਾਰ ਆ, ਜਿਹੜਾ ਧਾਰਮਿਕ ਪ੍ਰਚਾਰ ਹੈ, ਇੱਕ ਫੰਡ ਹੈ ਵਿਚ ਸੇਜ਼ ਧਰਮ ਪ੍ਰਚਾਰ ਫੰਡ ਐਸਜੀਪੀਸੀ ਦੇ ਬਜਟ। ਇੱਕ ਦਿਨ ਵੀ ਪਿਛਲੇ ਦਸ ਸਾਲਾਂ ਚੋਂ ਬਾਦਲ ਨੇ ਕਿਤੇ ਲਾਇਆ? ਸਾਰਾ ਆਪਣੇ ਪੈਸਾ ਵਰਤੀ ਜਾਂਦੇ ਨੇ ਜਾਂ ਖਾ ਜਾਂਦੇ ਨੇ ਜਾਂ ਲਾ ਦਿੰਦੇ ਨੇ ਗੁਰੂ ਦਾ ਗੁਰੂ ਦੀ ਗੋਲਕ ਚੋਂ ਲਾ ਦਿੰਦੇ ਨੇ ਆਪਣੀ ਸਿਆਸਤ ਵਾਸਤੇ। ਇਹ ਜਿਹੇ ਕੰਮ ਤਾਂ ਇਹ ਕਰਦੇ ਨੇ। ਸੋ ਇਹਨਾਂ ਨੂੰ ਤਾਂ ਇਹ ਇਹ ਤਾਂ ਜਿੰਨਾ ਜਿੰਨਾ ਕੁਝ ਬੋਲਦੇ ਨੇ ਨਿਰਾ ਝੂਠ ਹੀ ਹੈ, ਆਪਣੇ ਆਪ ਨੂੰ ਪਤਾ ਨਹੀਂ ਕੀ ਬਣਾਉਣ ਵਾਸਤੇ। ਲੇਕਿਨ ਟੋਟਲ ਡਿਸਟਰਕਸ਼ਨ ਸਿੱਖ ਕੌਮ ਦੀ ਅੱਜ ਇਸ ਪ੍ਰਕਾਸ਼ ਸਿੰਘ ਬਾਦਲ ਔਰ ਇਸ ਮੱਕੜ ਮੁੱਕੜ ਨੇ ਕਰਾਈ ਹੈ ਇੱਥੇ।
ਹੂੰ ਹੂੰ ਕੈਪਟਨ ਸਾਹਿਬ, ਇੱਕ ਪਰਸੈਪਸ਼ਨ ਇਹ ਬਣ ਰਹੀ ਹੈ ਕਿ ਜਦੋਂ ਵੀ ਤੁਸੀਂ ਪੰਜਾਬ ਦੇ ਅੰਦਰ ਪ੍ਰਧਾਨ ਬਣਦੇ ਸੀ ਤੇ ਕੈਪਟਨ ਕੈਪਟਨ ਹੋ ਜਾਂਦੀ ਸੀ ਪੂਰੇ ਪੰਜਾਬ ਦੇ ਅੰਦਰ, ਕਾਂਗਰਸ ਕਾਂਗਰਸ ਹੋ ਸਕਦੀ ਹੋ ਜਾਂਦੀ ਸੀ, ਪਰ ਇਸ ਵਾਰ ਆਮ ਆਦਮੀ ਪਾਰਟੀ ਇੱਕ ਥਰਡ ਅਲਟਰਨੇਟਿਵ ਦੇ ਤੌਰ ਦੇ ਉੱਤੇ ਆਈ ਹੈ। ਉਹ
ਕੀ ਆਲਟਰਨੇਟਿਵ ਤੁਸੀਂ ਬਣਾਈ ਜਾਂਦੇ ਹੋ? ਤੁਸੀਂ ਵੀ ਪੀਪੀਪੀ ਬਣਾਤੀ ਸੀ ਆਲਟਰਨੇਟਿਵ, ਹੁਣ ਤੁਸੀਂ ਇਹਨੂੰ ਬਣਾਈ ਜਾਂਦੇ ਹੋ। ਜਦ ਮੈਂ ਤੁਹਾਨੂੰ ਕਹਿ ਰਿਹਾ ਇਹਦੇ ਤੇ ਪੱਲੇ ਕੁਝ ਨਹੀਂ ਇਹਨਾਂ ਦਾ, ਇਹ ਤਾਂ ਉਹੀ ਰੌਲਾ ਹੈ ਇੱਕ, ਔਰ ਰੌਲਾ ਖਤਮ ਹੋ ਜਾਂਦਾ। ਉੱਨੀ ਸੌ ਚੌਦਾਂ ਚ ਰੌਲਾ ਸੀ, ਉਹ ਖਤਮ ਹੋ ਗਿਆ। ਪਟਿਆਲਾ ਦੇਖ ਲਓ, ਪਟਿਆਲਾ 'ਚ ਮੈਂ ਸੀ ਮੈਂ ਅਸਤੀਫਾ ਦੇਣਾ ਪਿਆ ਮੈਨੂੰ ਜਦ ਮੈਂ ਅੰਮ੍ਰਿਤਸਰ ਤੋਂ ਚੁਣਿਆ ਗਿਆ ਸੀ, ਤੇ ਉਦੋਂ ਪ੍ਰਨੀਤ ਕੌਰ ਜੀ ਉੱਥੋਂ ਜਿੱਤੇ ਸੀ ਚਾਰ ਹਜ਼ਾਰ ਵੋਟਾਂ ਨਾਲ।
ਹੂੰ
ਫਿਰ ਜਿਹੜੀ ਮੇਰੀ ਬਾਈ ਇਲੈਕਸ਼ਨ 'ਚ ਲੜੇ ਚੌਵੀ ਹਜ਼ਾਰ ਵੋਟਾਂ ਤੋਂ ਜਿੱਤੇ, ਔਰ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ ਪਟਿਆਲੇ 'ਚ। ਉਹ ਇੰਡੀਕੇਸ਼ਨ ਹੈ ਕਿ ਇੱਕ ਉਭਾਰ ਆਇਆ ਸੀ, ਉਹ ਉਭਾਰ ਹੁਣ ਥੱਲੇ ਆ ਗਿਆ।
ਤੁਹਾਡੀ ਕੀ, ਕਿਉਂਕਿ ਤੁਸੀਂ ਲੰਬਾ ਸਮਾਂ ਪੋਲਿਟਿਕਸ ਦਾ ਤਜਰਬਾ ਤੁਹਾਡਾ, ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਕਿੰਨੀਆਂ ਸੀਟਾਂ ਆ ਰਹੀਆਂ ਨੇ?
ਕੋਈ ਸੀਟਾਂ ਨਹੀਂ, ਮੈਂ ਤੁਸੀਂ ਦੇਖ ਲੈਣਾ, there will be another rout. ਜੈਸੇ ਪੀਪੀਪੀ ਨੂੰ ਜ਼ੀਰੋ ਸੀਟਾਂ ਸੀ, ਇਹੀ ਹਾਲ ਹੈ। ਕਿਤੇ ਚੜ੍ਹ ਜਾਣਗੀਆਂ ਦਸ ਹਜ਼ਾਰ, ਬਾਰਾਂ ਹਜ਼ਾਰ, ਕਿਤੇ ਕੁਝ ਹੋ ਜੂ, ਕਿਤੇ ਕੁਝ ਹੋ ਜੂ। They are not in a winning position at all. ਇੱਕ ਤਾਂ ਇਹਨਾਂ ਦੀ ਹੁਣ ਦੋ ਫਾੜ ਹੋ ਗਈ ਇਹਨਾਂ ਦੀ ਪਾਰਟੀ। ਫਿਰ ਇਹ ਜਿਹੜਾ ਆਊਟਸਾਈਡਰ ਟੈਗ ਲੱਗਿਆ, ਕੇਜਰੀਵਾਲ ਦੀ ਗੱਲ ਕਰ ਰਿਹਾ ਮੈਂ ਇੱਥੇ, I am not talking about Chhotepur, ਮੈਂ ਕੇਜਰੀਵਾਲ ਦੀ ਗੱਲ ਕਰ ਰਿਹਾ। ਇਹ ਜਿਹੜੀ ਬਾਹਰਲੀ ਗੱਲ ਬਣ ਗਈ, ਉਹ ਉਸ ਗੱਲ ਨੇ ਵੀ ਇਹਨਾਂ ਨੂੰ ਬੜਾ ਡੈਮੇਜ ਕੀਤਾ। ਸੋ ਜਨਰਲੀ ਸਪੀਕਿੰਗ ਇਹਨਾਂ ਦੀ ਪੋਜੀਸ਼ਨ ਅੱਜ ਬੜੀ ਡਾਊਨ ਜਾ ਰਹੀ ਹੈ ਔਰ ਹੋਰ ਜਾਏਗੀ ਥੱਲੇ। ਇਲੈਕਸ਼ਨ ਦੇ ਵਿੱਚ ਇਹ ਨਾਨ ਐਂਟੀਟੀ ਬਣ ਜਾਣੀ ਹੈ।
ਜਿਹੜੇ ਨਾਨ ਪੰਜਾਬੀ ਤੇ ਦਿੱਲੀ ਵਰਸਸ ਪੰਜਾਬ ਇਸ਼ੂ ਬਣ ਰਿਹਾ, ਕੀ ਕਾਂਗਰਸ ਇਹਨੂੰ ਜਾਣਬੁੱਝ ਕੇ ਇਹਦੇ ਤੇ ਫੋਕਸ ਕਰ ਰਹੀ ਹੈਗੀ ਤਾਂ ਕਿ ਲੜਾਈ ਹੈ ਜਿਹੜੀ ਉਹ ਅਕਾਲੀ ਦਲ ਵਰਸਸ ਕਾਂਗਰਸ ਬਣੇ?
ਨੋ, ਤੁਸੀਂ ਮੈਨੂੰ ਤੁਸੀਂ ਦੱਸੋ ਮੈਨੂੰ ਜਵਾਬ। ਅੱਜ ਤੁਸੀਂ ਕੇਜਰੀਵਾਲ ਪ੍ਰਧਾਨ ਹੈ, ਉਰੇ ਭੇਜਿਆ ਦੁਰਗੇਸ਼ ਪਾਠਕ ਔਰ ਸੰਜੇ ਸਿੰਘ ਨੂੰ ਸੰਭਾਲਣ ਵਾਸਤੇ ਕੰਮ, ਔਰ ਬਵੰਜਾ ਤੁਸੀਂ ਭੇਜੇ ਨੇ ਬੰਦੇ ਹੋਰ ਸੂਬਿਆਂ ਦੇ ਜਿਹੜੇ ਇੱਥੇ ਪ੍ਰਬੰਧ ਸਾਂਭਦੇ ਨੇ, ਹਰ ਜ਼ਿਲ੍ਹਿਆਂ 'ਚ ਤੁਸੀਂ ਵੰਡ ਤੇ। ਤੁਹਾਨੂੰ ਪੰਜਾਬੀ ਨਹੀਂ ਕੋਈ ਇੱਥੇ ਆਇਆ? ਮੈਂ ਹੁਣ ਜਾ ਕੇ ਬਿਹਾਰ ਜਾ ਕੇ ਉੱਥੇ ਉਹ ਮੈਨੂੰ ਚੀਫ ਮਿਨਿਸਟਰ ਬਣਾਊਗਾ ਇਹ ਕੇਜਰੀਵਾਲ ਜਾਂ ਦਿੱਲੀ ਬਣਾਊਗਾ? ਤੁਸੀਂ ਆਪਣੇ ਆਪਣੇ ਸੂਬਿਆਂ ਸਾਂਭੋ, ਇੱਥੇ ਤੁਹਾਨੂੰ ਕੀ ਇੱਥੇ ਅਧਿਕਾਰ ਹੈ ਕਿ ਆ ਕੇ ਸਾਡੇ ਇੱਥੇ ਟੰਗ ਫਸਾ ਲਓ ਪੰਜਾਬ ਦੇ ਵਿੱਚ? ਤੁਸੀਂ ਆਪਣੇ ਅਗਰ ਫਸਾਉਣੀ ਹੈ ਪੰਜਾਬੀਆਂ ਰਾਹੀਂ ਫਸਾਓ, ਔਰ ਤੁਸੀਂ ਆਪਣੇ ਬੰਦਿਆਂ ਨੂੰ ਲਿਆ ਕੇ ਹਰਿਆਣੇ ਤੋਂ ਜਾਂ ਦਿੱਲੀ ਤੋਂ ਜਾਂ ਬਿਹਾਰ ਜਾਂ ਜਾਂ ਉੱਤਰਾਖੰਡ ਜਾਂ ਜਿੱਥੋਂ ਵੀ ਲਿਆਉਂਦੇ ਹੋ, ਤੁਹਾਡਾ ਕਿਆ ਮਤਲਬ ਹੈ ਉਰੇ ਆਉਣ ਦਾ?
ਹੂੰ ਹੂੰ ਪਰ ਇੰਡੀਅਨ ਕਨਸਟੀਟਿਊਸ਼ਨ ਤਾਂ ਇਜਾਜ਼ਤ ਦਿੰਦਾ ਹੈਗਾ ਕਿ ਕੋਈ ਵੀ ਬੰਦਾ ਕਿਸੇ ਸਟੇਟ ਜਾ ਸਕਦਾ ਹੈ।
ਕਨਸਟੀਟਿਊਸ਼ਨ ਜੋ ਮਰਜ਼ੀ ਕਵੇ, ਪਰ ਮੈਂ ਪੰਜਾਬ ਦੇ ਵਿੱਚ ਇਹ ਇਸ ਕੇਜਰੀਵਾਲ ਨੂੰ ਨਹੀਂ ਆਉਣ ਦੇਣਾ। ਜਿੱਥੇ ਲੜੂਗਾ ਮੈਂ ਲੜੂੰਗਾ, ਇਹਨੂੰ ਹਰਾ ਕੇ ਛੱਡਾਂਗੇ, ਬਜਾਏ ਵਾਪਸ ਭੱਜ ਜੇ ਉੱਥੇ ਆਪਣੇ ਖੁੱਡੇ 'ਚ ਵੜ ਜੇ ਦਿੱਲੀ 'ਚ।
ਬਾਦਲ ਸਾਹਿਬ ਇੱਕ ਬੜੀ ਇੰਟਰਸਟਿੰਗ ਸਟੇਟਮੈਂਟ ਕੱਲ੍ਹ ਉਹਨਾਂ ਨੇ ਦਿੱਤੀ ਹੈ। ਉਹ ਕਹਿੰਦੇ ਆ ਮੈਂ ਤਾਂ ਅਜੇ ਜਵਾਨ ਹੈਗਾ, ਕੈਪਟਨ ਅਮਰਿੰਦਰ ਸਿੰਘ ਬੁੱਢੇ ਹੋ ਸਕਦੇ ਨੇ, ਮੈਂ ਬੜਾ ਜਵਾਨ ਹੈਗਾ।
ਹਾਂ, ਅੱਜ ਕੱਲ੍ਹ ਤਾਂ ਸੌ ਸਾਲ ਦੇ ਬੰਦੇ ਤਾਂ ਜਵਾਨ ਹੁੰਦੇ ਹੀ ਨੇ। ਉਹ ਦੱਸੋ ਮੈਨੂੰ, ਹੁਣ ਚੁਰਾਨਵੇਂ ਸਾਲ ਦਾ ਤਾਂ ਹੋ ਗਿਆ, ਹੁਣ ਇਲੈਕਸ਼ਨ ਲੜਨਾ ਚਾਹੁੰਦਾ ਉਦੋਂ ਹੋਊਗਾ ਛਿਆਨਵੇਂ ਸਾਲ ਦਾ। ਜਦੋਂ ਇਲੈਕਸ਼ਨ ਮੁੱਕੂਗੀ, ਜਦੋਂ ਉਹਦੀ ਗਵਰਨਮੈਂਟ ਅਗਰ ਬਣ ਗਏ, ਇੱਕ ਸੌ ਇੱਕ ਸਾਲ ਦਾ ਹੋ ਜਾਊਗਾ। ਜਵਾਨ ਹੀ ਹੁੰਦੇ ਨੇ, ਇੱਕ ਸੌ ਇੱਕ ਤਾਂ ਕੁਝ ਵੀ ਨਹੀਂ ਹੁੰਦਾ ਅੱਜ ਕੱਲ੍ਹ। ਦਵਾਈਆਂ ਨਾਲ ਤੁਸੀਂ ਚੱਲਦੇ ਰਹੋ। ਦੋ ਬੰਦੇ ਨੂੰ ਫੜ ਕੇ ਨਾਲ ਲਿਜਾਂਦੇ ਨੇ, ਤੁਸੀਂ ਤਾਂ ਉਹਨੂੰ ਦੇਖਦੇ ਹੋਣੇ ਹੋ ਟੈਲੀਵਿਜ਼ਨ ਵਾਲੇ, ਇੱਕ ਸੱਜੇ ਪਾਸੇ ਲੱਗਿਆ ਹੁੰਦਾ, ਇੱਕ ਖੱਬੇ ਪਾਸੇ, ਤੁਰਿਆ ਤਾਂ ਜਾਂਦਾ ਨਹੀਂ ਇਸ ਨੂੰ।
ਹੂੰ ਹੂੰ
ਔਰ ਜਵਾਨ ਹੈ ਤਾਂ ਵਧੀਆ ਗੱਲ ਹੈ,
ਕਿਵੇਂ ਤੁਸੀਂ ਬੜਾ ਬੜੇ ਠੰਡੇ ਹੋ ਤੁਸੀਂ ਬਾਦਲ ਸਾਹਿਬ ਤੇ ਤੁਸੀਂ ਤਾਂ ਬੜਾ ਤਿੱਖਾ ਵਰਦੇ ਹੁੰਦੇ ਹੋ ਉਹਨਾਂ ਦੇ ਪਿਛਲੀਆਂ ਇਲੈਕਸ਼ਨਾਂ ਦੇ ਅੰਦਰ ਲਗਾਤਾਰ ਬੜੇ ਤਿੱਖੇ ਹਮਲੇ ਕਰਦੇ ਹੁੰਦੇ ਸੀ, ਅੱਜ ਕੱਲ੍ਹ ਬੜਾ ਸੌਫਟ ਹੋ ਤੁਸੀਂ।
ਜਵਾਨੀ 'ਚ ਹੀ ਜਾਊਗਾ ਫਿਰ। ਹਾਂ, ਨਹੀਂ, ਮੈਂ ਤਾਂ ਤਿੱਖੇ ਹਮਲੇ, ਮੈਂ ਤਾਂ ਕੀ ਸੌਫਟ ਹੈ ਇਹਦੇ 'ਚ? ਦੇਖੋ ਮੈਂ ਕੀ ਕਵਾਂ, ਚੋਰ ਹੈ ਮੈਨੂੰ ਪਤਾ ਹੈ, ਡਾਕੂ ਹੈ ਉਹ ਸਾਨੂੰ ਪਤਾ ਹੈ, ਇਹਨੂੰ ਕੋਈ ਅਕਲ ਨਹੀਂ ਇਸ ਬੰਦੇ ਨੂੰ ਗਵਰਨਮੈਂਟ ਚਲਾਉਣ ਦੀ, ਉਹ ਵੀ ਸਾਨੂੰ ਪਤਾ, ਪੰਜ ਸਾਲਾਂ ਤੋਂ ਹੀ ਦੇਖ ਰਹੇ ਅਸੀਂ। ਇਹ ਤਾਂ ਨਹੀਂ ਗਵਰਨਮੈਂਟ ਚਲਾਉਂਦਾ, ਇਹ ਤਾਂ ਬਸ ਖੁਸ਼ ਰਹਿੰਦਾ ਆਪਣੀ ਸੰਗਤ ਦਰਸ਼ਨਾਂ 'ਚ।
ਹੂੰ ਹੂੰ
ਅਦਰਵਾਈਜ਼ ਜਿੰਨੀ ਚੋਰੀ ਜੋ ਠੱਗੀ ਮਾਰੀ ਹੈ ਇਹਨਾਂ ਨੇ ਟੱਬਰ ਨੇ, ਤੁਹਾਡਾ ਖਿਆਲ ਅਸੀਂ ਬਖਸ਼ਣ ਦੇਵਾਂਗੇ?
ਹੂੰ ਹੂੰ
ਇਹਨਾਂ ਨੂੰ ਭੁਗਤਣਾ ਪਊ।
ਮੁਕਾਬਲਾ ਕਿਹਦੇ ਨਾਲ ਆ ਹੁਣ, ਆਮ ਆਦਮੀ ਪਾਰਟੀ ਨਾਲ ਆ ਜਾਂ?
ਅਕਾਲੀਆਂ ਨਾਲ ਅਕਾਲੀਆਂ ਨਾਲ ਰਹੂ, ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਆਮ ਆਦਮੀ ਤਾਂ ਗਈ ਥੱਲੇ, ਲੇਕਿਨ ਸਾਡੀਆਂ ਜਿਹੜੀਆਂ ਦੋ ਜਮਾਤਾਂ ਨੇ, ਅਕਾਲੀ ਦਲ ਔਰ ਸਾਡੀ, ਪੁਰਾਣੀਆਂ ਜਮਾਤਾਂ ਨੇ, ਸਾਡੇ ਕੋਲ ਤਿੰਨ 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 ਚਾਰ ਚਾਰ ਪੀੜ੍ਹੀਆਂ ਹੋ ਗਈਆਂ ਕਾਂਗਰਸ 'ਚੋਂ, ਤਿੰਨ ਤਿੰਨ ਪੀੜ੍ਹੀਆਂ ਅਕਾਲੀ ਦਲ 'ਚ। ਉਹ ਬੰਦੇ ਕੁਛ ਇਹੋ ਜਿਹੇ ਨੇ ਜਿਹੜੇ ਬੰਦੇ ਰਹਿਣਗੇ ਅਕਾਲੀ ਦਲ ਨਾਲ, ਚਾਹੇ ਤੁਸੀਂ ਉੱਥੇ ਬਾਂਦਰ ਨੂੰ ਖੜਾ ਕਰ ਦਿਓ, ਉਹ ਉਹਨਾਂ ਉਹਨੂੰ ਜਿਤਾ ਵੋਟ ਪਾ ਦੇਣਗੇ। ਲੇਕਿਨ ਜਿਹੜੇ ਬੰਦੇ ਸਰਕਾਰ ਨੂੰ ਬਣਾਉਂਦੇ ਨੇ ਔਰ ਉਹ ਜਿਹੜੇ ਫਲੋਟਿੰਗ ਵੋਟ ਹੈ, ਉਹ ਅਕਾਲੀ ਦਲ ਨੂੰ ਛੱਡ ਜੂ ਐਤਕੀ, ਉਹ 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 ਉਹਦੇ ਨਾਲ ਨਹੀਂ ਰਹਿੰਦੀ।
ਹੂੰ ਹੂੰ
ਔਰ ਉਹਨਾਂ ਦੇ ਵਿੱਚੋਂ ਕਈ ਲੋਕ ਨੇ, ਇਹ ਖਾਸ ਕਰਕੇ ਆ ਜਿਹੜਾ ਹੁਣ ਸਹਿਜਧਾਰੀਆਂ ਦੀ ਗੱਲ ਹੁਣ ਚੱਲੀ ਹੈ, ਇਹਦੇ ਕਰਕੇ ਤੁਸੀਂ ਦੇਖਣਾ ਬਹੁਤ ਨੌਜਵਾਨਾਂ ਨੇ ਇਹਨਾਂ ਨੂੰ ਛੱਡਣਾ ਜਿਹੜੇ ਹੈ।
ਹੂੰ ਹੂੰ
ਤੁਹਾਡਾ ਖਿਆਲ ਜਿਹੜੇ ਬੰਦੇ ਹੁਣ ਸਿੱਖ ਪਰਿਵਾਰਾਂ ਦੇ ਵਿੱਚ ਜਨਮ ਲਿੱਤਾ ਹੈ, ਉਹਨਾਂ ਨੂੰ ਤੁਸੀਂ ਸਿੱਖ ਨਹੀਂ ਮੰਨਦੇ?
ਹੂੰ
ਅਗਰ ਕੋਈ ਹੋਰ ਧਰਮ ਦੇ ਵਿੱਚੋਂ ਆ ਕੇ ਸਿੱਖ ਸਿੱਖ ਬਣ ਜਾਂਦੇ ਨੇ, ਤੁਸੀਂ ਉਹਨਾਂ ਨੂੰ ਸਿੱਖ ਨਹੀਂ ਮੰਨਦੇ? ਹੁਣ ਕੋਈ ਫਰਜ਼ ਕਰੋ ਕੇਰਲਾ ਤੋਂ ਕੋਈ ਆਇਆ ਔਰ ਆ ਕੇ ਉਹ ਸਿੱਖ ਬਣ ਗਿਆ, ਉਹਨਾਂ ਨੂੰ ਮੰਨਦੇ ਨਹੀਂ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਕਿੱਥੋਂ ਆਏ ਸੀ? ਉਹ ਵੀ ਬਾਹਰੋਂ ਆਏ ਸੀ ਨਾ, ਪਰ ਉਹ ਸਿੱਖ ਸਿੱਖਾਂ ਦੇ ਲੀਡਰ ਹੈ ਜੀ।
ਤੁਹਾਨੂੰ ਲੱਗਦਾ ਜੇ ਇਹ ਇਲੈਕਸ਼ਨ ਕਰਵਾ ਲੈਂਦੇ ਨੇ, ਜੇ ਦੋ ਹਜ਼ਾਰ ਬਾਰਾਂ 'ਚ ਇਹਨਾਂ ਨੇ ਇਲੈਕਸ਼ਨ ਕਰਵਾਈ ਸੀ ਐਸਜੀਪੀਸੀ ਦੀ ਤਾਂ ਇਹਨਾਂ ਨੂੰ ਫਾਇਦਾ ਹੋਇਆ ਸੀ, ਜੇ ਹੁਣ ਵੀ ਇਲੈਕਸ਼ਨ ਹੋ ਜਾਂਦੀ ਹੈ ਮੰਨ ਲਓ?
ਹੁਣ ਤਾਂ ਇਹਨਾਂ ਦੇ ਬੰਦਿਆਂ ਨੇ ਵੋਟਾਂ ਪਾਉਣੀਆਂ ਨੇ, ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਨੇ ਹੀ ਪਾਉਣੀਆਂ ਨੇ।
ਹੂੰ ਹੂੰ
ਦੱਸੋ ਮੈਨੂੰ ਕੌਣ ਕਿ ਤੁਸੀਂ ਬਾਹਰਲੇ ਕੌਮਾਂ ਚੋਂ ਆ ਕੇ ਜਿਹੜੇ ਸਿੱਖੀ ਚ ਆ ਗਏ ਉਹਨਾਂ ਨੂੰ ਤੁਸੀਂ ਕੱਟਤਾ ਕਿ ਉਹ ਨਹੀਂ ਵੋਟ ਪਾ ਸਕਦੇ। ਜਿਹੜੇ ਸਿੱਖ ਪਰਿਵਾਰਾਂ 'ਚ ਜੰਮੇ ਨੇ ਉਹਨਾਂ ਨੇ ਆਪਣੇ ਦੇਸ਼ ਆਪਣੇ ਦਾੜੀਆਂ ਦੀ ਔਰ ਕੇਸ ਤੇ ਕਤਲ ਕਰਤੇ, ਉਹਨਾਂ ਨੂੰ ਉਹ ਨਹੀਂ ਪਾ ਸਕਦੇ, ਤਾਂ ਫਿਰ ਪਾਊਗਾ ਕੌਣ? ਇਹਨਾਂ ਦਾ ਹੀ ਟੱਬਰ ਪਾ ਲੂਗਾ ਆਪਣੇ ਵੋਟਾਂ, ਹੋਰ ਤਾਂ ਕੋਈ ਪਾਊ? ਸਾਰੀ ਸਿੱਖ ਤਾਂ ਕੌਮ ਕੱਟਤੀ। ਅੱਜ ਪਿੰਡਾਂ ਚਲੇ ਜਾਓ ਔਰ ਮੈਨੂੰ ਦੱਸੋ, ਨੱਬੇ ਪਰਸੈਂਟ ਮੁੰਡੇ ਦੇਖੋਗੇ ਉਹਨਾਂ ਦੇ ਦੇਸ਼ ਕੇਸ ਔਰ ਦਾੜੀਆਂ ਨਹੀਂ ਹੈ, ਉਹਦਾ ਮਤਲਬ ਉਹ ਸਿੱਖ ਨਹੀਂ ਹੈ?
ਹੂੰ
ਇਹ ਕਿਆ ਸੁਪਰੀਮ ਕੋਰਟ ਨੇ ਕਿਸ ਕਿਸਮ ਦੀ ਇਹ ਇਹ ਐਲਾਨ ਕੀਤਾ ਹੈ? ਅਗਰ ਪਾਰਲੀਮੈਂਟ ਨੇ ਗਲਤੀ ਕੀਤੀ ਹੈ, ਸੁਪਰੀਮ ਕੋਰਟ ਉਹਨੂੰ ਦਰੁਸਤ ਕਰੇ।
ਕਾਂਗਰਸ ਪਾਰਟੀ ਸਹਿਜਧਾਰੀਆਂ ਦੇ ਚ ਜਾਊਗੀ ਇਹ ਮਸਲੇ ਨੂੰ ਪੰਜਾਬ ਦੀ ਇਲੈਕਸ਼ਨ ਮੁੱਦਾ ਬਣਾਓਗੇ?
ਮੈਂ ਤਾਂ ਬਿਲ ਮੈਂ ਤਾਂ ਇਹਦੇ ਬਿਲਕੁਲ ਸੌ ਫੀਸਦੀ ਸਹਿਜਧਾਰੀਆਂ ਨਾਲ, ਔਰ ਜਿਹੜਾ ਵੀ ਸਿੱਖ ਪਰਿਵਾਰ 'ਚ ਜਨਮ ਲਿੱਤਾ ਹੈ ਉਹ ਮੇਰੇ ਲਈ ਸਿੱਖ ਹੈ।
ਹੂੰ ਹੂੰ
ਐਂਡ ਉਹ ਜਿਹੜੇ ਬੰਦਿਆਂ ਦੇ ਨਾਲ ਇਹ ਇਹਨਾਂ ਨੇ ਗਲਤ ਗੱਲ ਕੀਤੀ ਹੈ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ, ਸੁਪਰੀਮ ਕੋਰਟ ਨਾਲ ਸਹਿਮਤ ਨਹੀਂ ਔਰ ਪਾਰਲੀਮੈਂਟ ਨਾਲ ਸਹਿਮਤ ਨਹੀਂ ਇਸ ਇਸ਼ੂ ਤੇ।
ਸਰਨਾ ਸਾਹਿਬ ਤੁਹਾਡੇ ਦੋਸਤ ਨੇ, ਉਹ ਵੀ ਕਹਿੰਦੇ ਨੇ ਕਿ ਨਹੀਂ ਮਿਲਣਾ ਚਾਹੀਦਾ ਸਹਿਜਧਾਰੀਆਂ ਨੂੰ ਰਾਈਟ।
ਦੈਟ ਸਰਨਾ ਸਾਹਿਬ ਦੀ ਆਪਣੀ ਮਨਸ਼ਾ ਹੋ ਸਕਦੀ ਹੈ, ਮੈਂ ਉਹਨਾਂ ਦੀ ਆਪਣੇ ਵਿਊਜ਼ ਹੋ ਸਕਦੇ ਨੇ, ਮੇਰੇ ਵਿਊਜ਼ ਨਹੀਂ ਹੈ।
ਹੂੰ ਹੂੰ
ਅਗਰ ਤੁਸੀਂ ਸਿੱਖ ਪਰਿਵਾਰ 'ਚ ਜਨਮ ਲਿੱਤਾ ਹੈ, ਤੁਸੀਂ ਕੀ ਬਣ ਜਾਓਗੇ? ਤੁਸੀਂ ਮਦਰਾਸੀ ਬਣ ਜਾਓਗੇ ਜਾਂ ਕੋਈ ਅਸਾਮੀ ਬਣ ਜਾਓਗੇ? You are going to be a Sikh.
ਹੂੰ
ਸੋ ਤੁਹਾਨੂੰ ਕੈਸੇ ਕੱਟ ਸਕਦੇ ਨੇ? ਜਿਹੜਾ ਸਿੱਖ ਹੈ ਉਹ ਵੋਟ ਪਾ ਸਕਦਾ। ਇਹ ਡੈਮੋਕ੍ਰੈਟਿਕ ਰਿਲੀਜਨ ਹੈ, ਇਹ ਇਹ ਡੈਮੋਕ੍ਰੇਸੀ ਦਸਵੇਂ ਪਾਤਸ਼ਾਹ ਨੇ ਸਾਨੂੰ ਦਿੱਤੀ ਸੀ ਔਰ ਇਹ ਦਸਵੇਂ ਪਾਤਸ਼ਾਹ ਇਹ ਤਾਂ ਸਭ ਕੁਝ ਖੋਈ ਜਾਂਦੇ ਨੇ, ਇਹ ਤਾਂ ਸਭ ਕੁਝ ਬਦਲੀ ਜਾਂਦੇ ਨੇ। ਇਹ ਤਾਂ ਬਾਦਲ ਔਰ ਜਿੰਨਾ ਨੁਕਸਾਨ ਸਿੱਖੀ ਦਾ ਬਾਦਲ ਨੇ ਕਰਵਾਇਆ ਔਰ ਇਹ ਹੁਣ ਇਹਨੇ ਮੱਕੜ ਜਿਹਾ ਬਿਠਾਇਆ ਹੋਇਆ ਉੱਥੇ ਉਹਨੇ ਕਰਾਇਆ, ਮੇਰਾ ਖਿਆਲ ਕਦੇ ਵੀ ਸਿੱਖੀ ਦਾ ਨੁਕਸਾਨ ਇੰਨਾ ਨਹੀਂ ਹੋਇਆ, ਜਾਂ ਤਾਂ ਔਰੰਗਜ਼ੇਬ ਦੇ ਸਮੇਂ ਹੋਇਆ ਸੀ ਜਾਂ ਇਹ ਕਰਾ ਰਹੇ ਨੇ ਹੁਣ।
ਹੂੰ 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 ਤੁਸੀਂ ਬੜੀ ਇੰਟਰਸਟਿੰਗ ਗੱਲ ਕਹੀ ਕਿ ਮੁਕਾਬਲਾ ਅਕਾਲੀ ਦਲ ਨਾਲ ਆ। ਕੁਝ ਵਿਸ਼ਲੇਸ਼ਕ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ ਇਲੈਕਸ਼ਨ ਆ, ਇਹ ਜਿਹੜੀਆਂ ਪੋਲੀਟੀਕਲ ਪੰਡਤਾਂ ਦੀਆਂ ਜਾਂ ਪੋਲੀਟੀਕਲ ਲੀਡਰਾਂ ਦੀਆਂ ਕੈਲਕੂਲੇਸ਼ਨ ਹੁੰਦੀਆਂ ਨੇ ਉਹ ਤੋਂ ਬਿਯੋਂਡ ਆ ਗਈ। ਪੰਜਾਬ ਦੀ ਇਲੈਕਸ਼ਨ ਬੜੀ ਆਬਜੈਕਟਿਵ ਆ, ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂ, ਇਹੋ ਜਿਹੇ ਨਤੀਜੇ ਆਉਣਗੇ ਕਿ ਜੋ ਕੈਲਕੂਲੇਸ਼ਨਾਂ ਸਟੈਟ ਸਟੇਟਸ ਤੇ ਕਰਦੇ ਹਾਂ ਅਸੀਂ ਉਹ ਕੰਮ ਨਹੀਂ ਆਉਣਗੇ।
ਮਤਲਬ ਸਟੈਟਿਸਟਿਕਸ ਨਹੀਂ, ਇਹ ਨਹੀਂ ਗੱਲ। ਦੇਖੋ, ਜਦੋਂ ਤੁਸੀਂ ਸਰਵੇ ਕੋਈ ਕਰਦਾ ਹੈ, ਉਹ ਸਰਵੇ ਜਾ ਕੇ ਉਹ ਹਰ ਗੱਲ ਹਰ ਘਰ 'ਚ ਪੁੱਛਦਾ ਹੈ, ਹਰ ਦੇਖਦਾ ਹੈ ਕਿ ਇਸ ਘਰ 'ਚ, ਇਸ ਪਿੰਡ ਦੇ ਵਿੱਚ ਕਿੰਨੇ ਦਲਿਤ ਘਰ ਨੇ, ਕਿੰਨੇ ਜੱਟਾਂ ਦੇ ਘਰ ਨੇ, ਕਿੰਨੇ ਨੌਨ ਜੱਟਾਂ ਦੇ ਘਰ ਨੇ, ਕਿੰਨੇ ਪੰਡਤਾਂ ਦੇ ਘਰ ਨੇ, ਕਿੰਨੇ ਤਰਖਾਣਾਂ ਦੇ ਘਰ ਨੇ। ਉੱਥੇ ਜਾ ਕੇ ਆਪਣੇ ਤੌਰ 'ਤੇ ਬਣਾਉਂਦੇ ਨੇ, ਪਤਾ ਲੱਗ ਜਾਂਦਾ ਹੈ ਕਿ ਕੌਣ ਕੁਝ। ਉਹ ਜਦੋਂ ਲੋਕ ਦੱਸ ਦਿੰਦੇ ਨੇ, ਸੋ ਇਹ ਗੱਲ ਤਾਂ ਪਤਾ ਲੱਗ ਜੂ ਸਾਨੂੰ ਕਿ ਕਿੱਥੇ ਪੰਜਾਬ ਖੜ੍ਹਿਆ ਹੈ, ਲੇਕਿਨ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਜਿੰਨਾ ਗੁੱਸਾ ਪੰਜਾਬ 'ਚ ਅਕਾਲੀ ਦਲ ਦੇ ਖਿਲਾਫ ਹੈ, ਖਾਸ ਕਰਕੇ ਕਿਸਾਨੀ 'ਚ, ਅੱਜ ਇਹਨਾਂ ਨੂੰ ਭੁਗਤਣਾ ਪਊ। ਇਹ ਬੜੇ ਹੰਕਾਰ 'ਚ ਬੈਠੇ ਨੇ, ਹੰਕਾਰ ਇਹਨਾਂ ਦਾ ਟੁੱਟੂਗਾ ਇੱਥੇ। ਐਤਕੀ ਤਾਂ ਇਹਨਾਂ ਦੀ ਪੋਜੀਸ਼ਨ ਇੰਨੀ ਥੱਲੇ ਜਾਣੀ ਹੈ, ਮੈਂ ਸਮਝਦਾ ਕਿ ਅਗਰ ਅਕਾਲੀ ਬੀਜੇਪੀ ਕੰਬਾਈਨ ਵੀਹ ਸੀਟਾਂ ਵੀ ਲੈ ਜਾਏ ਤਾਂ ਬਹੁਤ ਵੱਡੀ ਗੱਲ ਹੈ। ਇਹ ਪੋਜੀਸ਼ਨ ਹੈ ਅੱਜ, ਅੱਗੇ ਤਾਂ ਕੋਈ ਨਹੀਂ ਕਹਿ ਸਕਦਾ, ਲੇਕਿਨ ਮਾੜਾ ਹੀ ਹੋ, ਇਹ ਵਧੀਆ ਤਾਂ ਹੋ ਨਹੀਂ ਸਕਦਾ।
ਹੂੰ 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 ਹੂੰ
ਔਰ ਅਗਰ ਇਹ ਹਾਲ ਹੈ ਇਹਨਾਂ ਦਾ, ਤਾਂ ਦੂਜੇ ਪਾਸੇ ਤੁਸੀਂ ਦੇਖ ਲਓ ਇਹ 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 ਕੇਜਰੀਵਾਲ ਦਾ ਕੀ ਹਾਲ ਬਣਨਾ ਉੱਥੇ। ਔਰ ਤੀਜਾ ਜਿਹੜਾ ਤੀਸਰਾ ਚੌਥਾ ਫਰੰਟ ਹੈ, ਇਹ ਫਰੰਟ ਹੁਣ ਤੁਹਾਡਾ ਖਿਆਲ ਦੋ ਦੋ ਮਹੀਨਿਆਂ 'ਚ ਕੋਈ ਆਪਣੀ ਪਾਰਟੀ ਬਣਾ ਲੈਣਗੇ। ਦੋ ਸਾਲ ਮੈਂ ਪ੍ਰਧਾਨ ਰਿਹਾ ਆਪਣੇ ਪਾਰਟੀ ਦਾ, ਕਿੰਨਾ ਔਖਾ ਹੈ, ਤੁਸੀਂ ਡਿਸਟ੍ਰਿਕਟ ਬਣਾਉਣੇ ਪੈਂਦੇ ਨੇ, ਬਲਾਕ ਬਣਾਉਣੇ ਪੈਂਦੇ ਨੇ, ਤੁਹਾਨੂੰ ਥੱਲੇ ਤੱਕ ਜਾਣਾ ਪੈਂਦਾ, ਇਹ ਸਾਰਾ ਕੁਝ you can't do it in two months.
ਹੂੰ ਹੂੰ
ਔਰ ਫਿਰ ਫਿਰ ਤੁਹਾਨੂੰ ਲੋਕ ਤੁਹਾਡੇ ਨਾਲ ਜੁੜਨ ਲੱਗ ਜਾਣਗੇ, ਫਿਰ ਤੁਹਾਡੇ ਨਾਲ ਇੱਕ ਇੱਕ ਮਾਹੌਲ ਬਣ ਜਾਂਦਾ ਹੈ ਪਾਰਟੀ ਦਾ। ਇਹ ਦੋ ਮਹੀਨਿਆਂ 'ਚ ਕੀ ਕਰ ਲੈਣਗੇ?
ਪ੍ਰਸ਼ਾਂਤ ਕਿਸ਼ੋਰ ਨੇ ਬੜਾ ਰੰਗ ਦਿਖਾਇਆ ਸੀਗਾ ਮੋਦੀ ਦੀਆਂ ਇਲੈਕਸ਼ਨ ਦੇ ਅੰਦਰ, ਮੋਦੀ ਮੋਦੀ ਹੋ ਗਈ ਸੀ, ਫਿਰ ਨਤੀਸ਼ ਕੁਮਾਰ ਨੂੰ ਇਲੈਕਸ਼ਨ ਜਿਤਾ ਕੇ ਆਏ ਨੇ। ਪ੍ਰਸ਼ਾਂਤ ਕਿਸ਼ੋਰ ਦਾ ਰੰਗ ਪੰਜਾਬ ਨੂੰ ਚੜ੍ਹਿਆ ਨਹੀਂਗਾ, ਕਿਉਂ ਨਹੀਂ ਚੜ੍ਹਿਆ?
ਹੁਣ ਕਹਿੰਦਾ ਨਹੀਂ ਚੱਲ ਰਿਹਾ, ਵਧੀਆ ਚੱਲ ਰਿਹਾ ਸਾਡਾ। ਉਹਦਾ he is not he is not a campaigner. Campaign ਤਾਂ ਮੋਦੀ ਦੇ ਬੰਦੇ ਕਰ ਰਹੇ ਸੀ ਜਾਂ ਨਿਤੀਸ਼ ਦੇ ਕਰ ਰਹੇ ਸੀ, ਇੱਥੇ ਅਸੀਂ ਕਰ ਰਹੇ ਹਾਂ। ਸਾਨੂੰ ਤਾਂ ਸਿਰਫ ਉਹ ਦੱਸ ਰਿਹਾ ਕਿ ਕਿਸ ਤਰੀਕੇ ਨਾਲ ਕੈਂਪੇਨ ਹੋਣੀ ਚਾਹੀਦੀ ਹੈ, ਔਰ ਜੋ ਉਹ ਦੱਸਦਾ ਉਹਨੂੰ ਅਸੀਂ ਇੰਪਲੀਮੈਂਟ ਕਰਦੇ। ਜੈਸੇ Coffee with Captain, section of society. ਹੁਣ ਮੈਂ ਕਦੇ ਟੀਚਰਾਂ ਨੂੰ ਮਿਲਿਆ, ਕਦੇ ਡਾਕਟਰਾਂ ਨੂੰ ਮਿਲਿਆ, ਕਦੇ ਸਟੂਡੈਂਟਸ ਨੂੰ ਮਿਲਿਆ, ਕਦੇ ਪੱਲੇਦਾਰਾਂ ਨੂੰ ਮਿਲਿਆ, ਉਹ ਸੈਕਸ਼ਨ ਆਫ ਸੁਸਾਇਟੀ ਦੇ ਵਿੱਚ। ਫਿਰ ਜਿਹੜੀ ਹਲਕੇ ਵਿੱਚ ਕੈਪਟਨ ਹੈ ਉਹ ਸਾਰਿਆਂ ਨੂੰ, ਔਰ ਉੱਥੇ ਮੈਂ ਨਹੀਂ ਬੋਲਦਾ, ਲੋਕ ਜਵਾਬ ਸਵਾਲ ਜਵਾਬ ਦੇ ਕਰਦੇ ਨੇ ਤਾਂ ਕਿ ਲੋਕਾਂ ਦੇ ਮਨ 'ਚ ਕੋਈ ਗੱਲ ਆ ਜਾਏ। So I think it's very ਬੜੇ ਪੋਜ਼ਿਟਿਵ ਗੱਲ ਹੈ।
ਤੁਹਾਨੂੰ ਲੱਗਦਾ ਨਹੀਂ ਪੋਲਿਟਿਕਸ ਦਾ ਡੀਗ੍ਰੇਡੇਸ਼ਨ ਆਗਾ ਕਿ ਤੁਹਾਡੇ ਵਰਗੇ ਮਹਾਰਥੀ ਬੰਦੇ, ਇਹੋ ਜਿਹੇ ਬੰਦੇ ਆ ਕੇ ਮੈਨੇਜਮੈਂਟ, ਵੈਸੇ ਹੀ ਕੋਈ ਪ੍ਰਸ਼ਾਂਤ ਕਿਸ਼ੋਰ ਆ ਜਾਂ ਕੋਈ ਵੀ, ਅੱਜ ਕੱਲ੍ਹ ਮੈਨੇਜਮੈਂਟ ਬੜਾ ਵੱਡਾ ਫੈਕਟਰ ਹੋ ਗਿਆ। ਤੁਹਾਨੂੰ ਲੱਗਦਾ ਨਹੀਂਗਾ ਕਿ ਪੋਲਿਟਿਕਸ ਤੇ ਇਸ ਕਰਕੇ ਭਾਰੂ ਹੋਇਆ ਕਿ ਪੋਲੀਟੀਸ਼ੀਅਨ ਜਨਤਾ ਤੋਂ ਦੂਰ ਹੋ ਗਿਆ?
ਤੁਹਾਡਾ ਖਿਆਲ ਤੁਹਾਡਾ ਖਿਆਲ ਮਿਸ ਮਿਸ ਤੁਹਾਨੂੰ ਪਤਾ ਹਿਲਰੀ ਕਲਿੰਟਨ ਨੂੰ ਪਤਾ ਨਹੀਂ ਅਮਰੀਕਾ ਬਾਰੇ? Why does she have a strategist? Trump ਨੂੰ ਪਤਾ ਨਹੀਂ ਕਿ ਅਮਰੀਕਾ ਬਾਰੇ, ਉਹਦੇ ਕੋਲ ਸਟ੍ਰੈਟਜਿਸਟ ਕਿਉਂ ਹੈ? ਮੋਦੀ ਨੂੰ ਹਿੰਦੁਸਤਾਨ ਦੇ ਬਾਰੇ ਨਹੀਂ ਪਤਾ ਸੀ, ਤਿੰਨ ਵਾਰ ਚਾਰ ਵਾਰ ਮੁੱਖ ਮੰਤਰੀ ਰਿਹਾ, ਉਹ ਕਿਉਂ ਲੈ ਗਿਆ? ਔਰ ਨਿਤੀਸ਼ ਨੂੰ ਬਿਹਾਰ ਦਾ ਨਹੀਂ ਪਤਾ, why is he called him? Strategy is different to actual electioneering. ਹੁਣ ਅਸੀਂ ਮੈਨੂੰ ਵੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਇਲੈਕਸ਼ਨਾਂ ਮੇਰੀਆਂ ਹੋ ਗਈਆਂ ਉਰੇ।
ਕਿਤੇ ਤੁਹਾਨੂੰ ਲੱਗਦਾ ਕਿ
ਪੰਜਾਬ ਦਾ ਕੋਣਾ ਕੋਣਾ ਅਸੀਂ ਜਾਣਦੇ ਹਾਂ, ਛੋਟੀ ਛੋਟੀ ਗੱਲ ਅਸੀਂ ਜਾਣਦੇ ਹਾਂ, ਲੇਕਿਨ ਉਹਨੂੰ ਐਪਲੀਕੇਸ਼ਨ ਸਹੀ ਤਰੀਕੇ ਨਾਲ ਕਰਨੀ ਉਹ ਉਹਦੀ ਡਿਊਟੀ ਹੈ, ਸਾਨੂੰ ਦੱਸਣਾ ਕਿ ਇੱਥੇ ਪਹਿਲਾਂ ਤੁਸੀਂ ਐਂ ਕਰੋ, ਇਹ ਮਾਹੌਲ ਬਣਾਓ, ਫਲਾਣੇ ਤਰੀਕੇ ਨਾਲ ਬਣਾਓ।
ਹੂੰ ਹੂੰ
It is strategy strategy ਔਰ ਸਾਡਾ ਸਟ੍ਰੈਟਜਿਸਟ ਹੈ ਉਹ।
ਤੇ ਲੋਕਾਂ ਨੂੰ ਲੱਗਦਾ ਕਿ ਜਿਵੇਂ ਲੀਡਰ ਜਨਤਾ ਤੋਂ ਦੂਰ ਹੋ ਗਏ, ਜਿਹੜੀ ਨਬਜ਼ ਲੀਡਰ ਫੜਦੇ ਹੁੰਦੇ ਸੀ ਅੱਗੇ ਲੋਕਾਂ ਦੀ ਜਾਂ ਪੰਜਾਬ ਦੀ ਨਬਜ਼ ਫੜਦੇ ਹੁੰਦੇ ਸੀਗੇ, ਉਹ ਨਬਜ਼ ਕਿਤੇ ਨਾ ਕਿਤੇ।
ਨਬਜ਼ ਤਾਂ ਅਸੀਂ ਸਾਰੇ ਹੀ ਫੜਦੇ ਹਾਂ, ਕਿਉਂਕਿ ਤੁਸੀਂ ਮੈਨੂੰ ਦੱਸੋ ਪ੍ਰਸ਼ਾਂਤ ਕਿਸ਼ੋਰ ਨੂੰ ਕੀ ਪਤਾ ਪੰਜਾਬ ਦਾ? ਕੁਝ ਵੀ ਨਹੀਂ।
I know Punjab from, ਮੈਂ ਤਾਂ ਸੰਤਾਲੀ ਸਾਲ ਤਾਂ ਮੈਨੂੰ ਪੋਲਿਟਿਕਸ ਹੋ ਗਏ, ਮੈਂ ਪੰਜਾਬ ਉਹਨੂੰ ਚੰਗੀ ਤਰ੍ਹਾਂ ਜਾਣਦਾ ਉਸ ਤੋਂ। ਲੇਕਿਨ ਦ ਸਟ੍ਰੈਟਜੀ ਦਾ ਮਤਲਬ ਹੈ ਕਿ ਕਿਸ ਤਰੀਕੇ ਨਾਲ ਕੈਂਪੇਨ ਰਨ ਕਰਨੀ ਹੈ। He has his ideas, ਉਹਦੀ ਟੀਮ ਵਰਕ ਕਰਦੀ ਹੈ, ਉਹਨੂੰ ਦੱਸਦੀ ਹੈ ਔਰ ਅਸੀਂ ਫਿਰ ਉਹਦੇ ਨਾਲ ਉਸ ਰੁਖ ਨੂੰ ਅਸੀਂ ਤੁਰ ਪੈਂਦੇ ਹਾਂ।
ਤੁਹਾਨੂੰ ਇੱਕ ਕੰਮ ਇਹੋ ਜਿਹਾ ਕਿਹੜਾ ਲੱਗਦਾ ਜਿਹੜਾ ਪ੍ਰਸ਼ਾਂਤ ਕਿਸ਼ੋਰ ਨੇ ਬਿਹਤਰ ਕੀਤਾ ਗਾ, ਵਾਕਈ ਉਹਨਾਂ ਦੇ ਆਉਣ ਨਾਲ ਫਰਕ ਪਿਆ ਪੰਜਾਬ?
ਵੈਲ, ਕਾਫੀ ਵਿਦ ਕੈਪਟਨ, ਆ ਜਿਹੜਾ ਸਾਡਾ ਦੂਸਰਾ ਹੈ ਹਲਕੇ ਵਿੱਚ ਕੈਪਟਨ, ਫਿਰ ਸਾਡੇ ਆ ਜਿਹੜਾ ਤੀਸਰਾ ਹੁਣ ਖਤਮ ਕਰਕੇ ਆਏ ਹਾਂ ਕਿ ਹਰ ਹਲਕੇ ਦੇ ਵਿੱਚ ਸਾਡੀ ਬੜੀ ਪੰਤਾਲੀ ਦਿਨ ਤੱਕ ਮੁਹਿੰਮ ਚੱਲਦੀ ਰਹੀ। ਹੁਣ ਚੌਵੀ ਤਰੀਕ ਨੂੰ ਅਸੀਂ ਕਰ ਰਹੇ ਹਾਂ, ਹਰ ਅਸੈਂਬਲੀ ਸੀਟ 'ਤੇ ਦਸ ਦਸ ਮੀਟਿੰਗਾਂ ਹੋਣਗੀਆਂ। ਇਹ ਸਾਰੀ ਉਹਦੀ ਪਲੈਨਿੰਗ ਹੈ। ਅਸੀਂ ਤਾਂ ਇੰਪਲੀਮੈਂਟ ਅਸੀਂ ਕਰ ਰਹੇ ਹਾਂ, ਉਹ ਤਾਂ ਸਿਰਫ ਸਾਡੇ ਨਾਲ ਬਹਿ ਕੇ ਦੱਸ ਕਿ ਆਈ ਸੁਜੈਸਟ, ਔਰ ਫਿਰ ਅਸੀਂ ਪੁੱਛਦੇ ਕਿਉਂ, ਐਂਡ then he give ਆਪਣੇ ਰੀਜ਼ਨ ਦਿੰਦਾ। ਅਗਰ ਰੀਜ਼ਨ ਅਸੀਂ ਐਗਰੀ ਕਰਦੇ ਹਾਂ, ਫਾਈਨ, ਨਹੀਂ ਅਸੀਂ ਮੋਡੀਫਾਈ ਕਰ ਲੈਂਦੇ ਹਾਂ ਉਹਨੂੰ ਪੁੱਛ ਕੇ ਕਿ ਦਿਸ ਡਸਨਟ ਸੂਟ ਅਸ, ਤੁਸੀਂ ਦੱਸੋ ਹੁਣ ਅਗਰ ਐਂ ਕਰ ਲਿਆ ਸੀ। ਸੋ ਇੱਕ ਕੰਸੈਂਸਸ ਨਿਕਲ ਆਉਂਦੀ ਹੈ ਇਸ ਤੇ, but it's a good thing, ਬੜੀ ਚੰਗੀ ਚੀਜ਼ ਹੈ।
ਹੂੰ ਜੋ ਵਿਧਾਨ ਸਭਾ ਦੇ ਅੰਦਰ ਹੋ
ਹੁਣ ਤੁਹਾਨੂੰ you don't you think Sonia ji ਔਰ ਸਾਰੀ ਕਾਂਗਰਸ ਪਾਰਟੀ ਨੂੰ ਯੂਪੀ ਦਾ ਨਹੀਂ ਪਤਾ? Why is he strategist in U P?
ਹੂੰ ਹੂੰ
ਸਾਰਿਆਂ ਨੂੰ ਪਤਾ, but strategist is different to actual implementation. ਕਰ ਪਾਰਟੀ ਰਹੀ
ਹੂੰ ਹੂੰ ਇੱਕ ਇਹ ਕਿਹਾ ਜਾਂਦਾ ਕਿ ਜੋ ਵਿਧਾਨ ਸਭਾ ਦੇ ਅੰਦਰ ਹੋਇਆ, ਚਾਹੇ ਜੁੱਤਾ ਕਾਂਡ ਹੋਇਆ, ਚਾਹੇ ਜਿਸ ਤਰ੍ਹਾਂ ਕਾਂਗਰਸ ਨੇ ਕੀਤਾ, ਕਿ ਡੈਮੋਕ੍ਰੇਸੀ ਦੇ ਅੰਦਰ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਇਹਦੀ ਇਜਾਜ਼ਤ ਨਹੀਂ ਦਿੰਦੀਆਂ, ਇਸ ਤਰ੍ਹਾਂ ਨਹੀਂ ਹੋਣਾ।
ਤਾਂ ਡੈਮੋਕ੍ਰੇਸੀ ਦੇ ਵਿੱਚ ਇਹ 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 ਸਹੀ ਹੈ ਕਿ ਕਨਸਟੀਟਿਊਸ਼ਨ ਨੂੰ ਤੁਸੀਂ ਉਲੰਘਣਾ ਕਰਕੇ ਇਹ ਜਿਹੜਾ ਵਿਰਸਾ ਸਿੰਘ ਵਲਟੋਹਾ ਕੋਈ ਡੈਰੋਗੇਟਰੀ ਲੈਂਗੁਏਜ ਸਾਡੇ ਸਾਡੇ ਦਲਿਤ ਦੇ ਖਿਲਾਫ ਇਸਤੇਮਾਲ ਕਰੇ, ਉਹ ਠੀਕ ਹੈ? ਅਗਰ ਜਦ ਇਹ ਜਿਹੜੇ ਸਾਡੇ ਐਮਐਲਏ ਦੇ ਖਿਲਾਫ ਇਹਨਾਂ ਨੇ ਇਹ ਜਿਹਾ ਕਦਮ ਚੱਕਿਆ ਔਰ ਇਹ ਗੱਲਬਾਤ ਕੀਤੀ ਤਾਂ ਉਹਨੂੰ ਹਰਖਾਇਆ, ਔਰ ਹਰਕਾ ਜਾਂਦਾ ਬੰਦੇ ਨੂੰ, ਔਰ ਉਹਨੇ ਗੁੱਸੇ 'ਚ ਆ ਕੇ, ਉਹ ਤਾਂ ਬੜਾ ਸਿੱਧਾ ਸਾਦਾ ਜਿਹਾ ਐਮਐਲਏ ਹੈ ਜਿਹੜਾ, ਜਦ ਇਹੀ ਗੱਲ ਸੁਣੀ ਉਹਨੇ ਚੱਕ ਕੇ ਜੁੱਤਾ ਮਾਰਿਆ। I don't support this thing, ਮੈਂ ਬਿਲਕੁਲ ਇਹਦੇ ਹੱਕ 'ਚ ਨਹੀਂ, ਲੇਕਿਨ ਇਹ ਦੇਖਣਾ ਪਊ ਕਿ ਹੋਇਆ ਕਿਉਂ ਔਰ ਹੋਇਆ ਹੀ ਇਸ ਨੂੰ ਫੜਦੇ ਤਾਂ ਹੈ ਨਹੀਂ, ਫੜ ਕੇ ਅੰਦਰ ਕਰਨ ਨਹੀਂ ਕਰਨਗੇ, ਮੈਂ ਕਰੂੰਗਾ ਅੰਦਰ ਵਿਰਸਾ ਸਿੰਘ ਵਲਟੋਹੇ ਨੂੰ। ਇਹ ਇਹ ਕਨਸਟੀਟਿਊਸ਼ਨ ਦੀ ਉਲੰਘਣਾ ਹੈ, ਕਾਨੂੰਨ ਦੀ ਉਲੰਘਣਾ ਹੈ। ਜਿਹੜਾ ਬੰਦਾ ਦਲਿਤਾਂ ਦੇ ਖਿਲਾਫ ਡੈਰੋਗੇਟਰੀ ਲੈਂਗੁਏਜ ਯੂਜ਼ ਕਰਦਾ, ਉਹਨੂੰ ਕਨਸਟੀਟਿਊਸ਼ਨ ਕਾਨੂੰਨ ਕਹਿੰਦਾ ਕਿ ਉਹਨੂੰ ਅੰਦਰ ਕਰੋ। ਔਰ ਕਿਉਂ ਨਹੀਂ ਕਰਦੇ ਵਿਰਸਾ ਸਿੰਘ ਵਲਟੋਹੇ ਨੂੰ? ਕਿਉਂਕਿ ਬਾਦਲ ਆਪਣੇ ਬਸ ਆਪਣੇ ਬੰਦਿਆਂ ਨੂੰ ਬਚਾਈ ਜਾਂਦਾ, ਉਹਨੂੰ ਕੋਈ ਲਾਅ ਦੀ ਜਾਂ ਕਨਸਟੀਟਿਊਸ਼ਨ ਦੀ ਕੋਈ ਗੱਲ ਨਹੀਂ ਹੈ।
ਤੁਸੀਂ ਕੋਈ ਮੁੱਦਾ ਆਇਡੈਂਟੀਫਾਈ ਕੀਤਾ ਕਿ ਜਿਹੜਾ ਤੁਹਾਡੀ ਸਰਕਾਰ ਅਗਰ ਬਣਦੀ ਹੈ ਕਿ ਸਭ ਤੋਂ ਵੱਡਾ ਮੁੱਦਾ ਇਹ ਆਉਣ ਸਾਰ ਤੁਸੀਂ ਕਰੋਗੇ?
ਪਹਿਲਾਂ ਤਾਂ ਬਾਦਲਾਂ ਨੂੰ ਸੂਤ ਕਰੋ, ਇਹ ਮੈਂ ਤੁਹਾਨੂੰ ਦੱਸ ਦਿੰਦਾ, ਲੁੱਟ ਕੇ ਖਾ ਕੇ ਪੰਜਾਬ ਨੂੰ, ਔਰ ਇਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਭੁਗਤਣਾ ਪਊਗਾ। ਇਹ ਸੋਚਦਾ ਹੈ ਕਿ ਮੈਂ ਬੜਾ ਜਿਹੜਾ ਬਣਿਆ ਹੋਇਆ ਮਹਾਰਥੀ, ਮੈਂ ਹੁਣ ਜਿਹੜਾ ਫੇਰ ਇਲੈਕਸ਼ਨ ਲੜਨੀ, ਇਹਨੂੰ ਪਤਾ ਲੱਗੂਗਾ ਜਦ ਅਸੀਂ ਇਹਦੇ ਨਾਲ ਨਿਪਟਾਂਗੇ।
ਹੂੰ ਹੂੰ ਮੁੱਦਿਆਂ 'ਚੋਂ ਕੀ ਲੱਗਦਾ? ਨਸ਼ਾ ਮੁੱਦਾ, ਖੁਦਕੁਸ਼ੀਆਂ ਨੇ, ਬੇਰੁਜ਼ਗਾਰੀ, ਇਹਨਾਂ 'ਚੋਂ ਕਿਹੜਾ ਮੁੱਦਾ ਤੁਹਾਨੂੰ ਸਭ ਤੋਂ ਇੰਪੋਰਟੈਂਟ?
ਨਸ਼ਾ ਮੁੱਦਾ ਨਸ਼ਾ ਮੁੱਦਾ ਤੁਹਾਡਾ ਖਿਆਲ ਨਹੀਂ ਹੋ ਰਿਹਾ? ਸਾਰਾ ਪੰਜਾਬ ਤਾਂ ਬਰਬਾਦ ਕਰਤਾ ਨਸ਼ੇ ਇਸ ਇਸ ਚਿੱਟੇ ਨੇ।
ਹੂੰ ਹੂੰ
ਤੁਹਾਡਾ ਖਿਆਲ ਮਜੀਠਾ ਜਿਹੜਾ ਕੁਝ ਕਰ ਰਿਹਾ ਹੈ, ਇਹ ਅਸੀਂ ਇਸ ਤੇ ਇਨਕੁਆਇਰੀ ਨਹੀਂ ਕਰਾਂਗੇ? ਸਾਰੀਆਂ ਗੱਲਾਂ ਨਿਕਲਣਗੀਆਂ ਉਦੋਂ।
ਹੂੰ ਹੂੰ ਧੰਨਵਾਦ ਕੈਪਟਨ ਸਾਹਿਬ ਤੁਹਾਡਾ ਬਹੁਤ ਬਹੁਤ।
ਓਕੇ ਜੀ, Thank you.
ਇਹ ਸਨ Captain Amrinder Singh, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਸਾਰੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਸਭ ਤੋਂ ਪਹਿਲਾਂ ਆ ਕੇ ਉਹ ਅਗਰ ਸਰਕਾਰ ਬਣਦੀ ਹੈ ਤਾਂ ਜੋ ਵਧੀਕੀਆਂ ਬਾਦਲ ਸਰਕਾਰ ਨੇ ਕੀਤੀਆਂ, ਉਹਦੇ ਖਿਲਾਫ ਐਕਸ਼ਨ ਲੈਣਗੇ, ਬਾਦਲ ਪਰਿਵਾਰ ਦੇ ਖਿਲਾਫ ਐਕਸ਼ਨ ਲੈਣਗੇ। ਔਰ ਮੋਗਾ ਦੇ ਅੰਦਰ ਜੋ ਵੱਡੀ ਖਬਰ ਇਹ ਹੈਗੀ ਕਿ ਮੋਗਾ ਦੇ ਅੰਦਰ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ ਦੇ ਅੰਦਰ, ਆਉਣ ਵਾਲੇ ਸਮੇਂ 'ਚ ਇੱਕ ਵੱਡੀ ਰੈਲੀ ਕਰਨ ਜਾ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।